ਤੁਸੀਂ ਦੇਖ ਰਹੇ ਹੋ PTC News, ਮੈਂ ਹਾਂ ਦਲੀਪ ਸਿੰਘ। T twenty World Cup ਚੱਲ ਰਿਹਾ ਹੈ ਤੇ ਭਾਰਤ ਦਾ ਕੁਝ ਸਮੇਂ ਬਾਅਦ ਨੀਦਰਲੈਂਡਸ ਦੇ ਨਾਲ ਮੁਕਾਬਲਾ ਸ਼ੁਰੂ ਹੋ ਜਾਏਗਾ, ਪਰ ਅੱਜ ਟੀ ਟਵੰਟੀ ਦੇ ਕਿੰਗ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਗੱਲ ਕਰਾਂਗੇ ਇੱਕ ਅਜਿਹੇ ਮੁੱਦੇ ਦੀ ਜੋ ਤੁਹਾਨੂੰ ਵਾਰ-ਵਾਰ ਚੇਤੇ ਤੇ ਆਉਂਦਾ ਹੋਣਾ, ਪਰ ਅੱਜ ਇਸ ਦੇ ਉੱਪਰ ਅਸੀਂ ਡਿਟੇਲ 'ਚ ਗੱਲ ਕਰਾਂਗੇ। ਗੱਲ ਕੀ ਹੈ ਕਿ ਕੀ ਆਸਟ੍ਰੇਲੀਆ ਨੂੰ ਸ਼ਰਾਪ ਲੱਗ ਗਿਆ? ਹੁਣ ਤੁਸੀਂ ਕਹੋਗੇ ਕਿ ਖੇਡ ਤੇ ਸ਼ਰਾਬ ਦਾ ਕੀ ਲੈਣਾ ਦੇਣਾ ਹੈ? ਉਹ ਇਸ ਕਰਕੇ ਹੈ ਕਿਉਂਕਿ ਜਦੋਂ ਤੋਂ ਦੋ ਹਜ਼ਾਰ ਤੇਈ ਦੇ ਵਿੱਚ ਭਾਰਤ ਨੂੰ ਹਰਾ ਕੇ ਆਸਟ੍ਰੇਲੀਆ ਕੱਪ ਲੈ ਕੇ ਗਈ ਸੀ, ਤੇ ਕੱਪ ਕਿਸ ਤਰ੍ਹਾਂ ਲੈ ਕੇ ਗਈ ਸੀ? ਪੈਰ ਉੱਪਰ ਧਰ ਕੇ, ਜੁੱਤਿਆਂ 'ਚ ਬੀਅਰ ਪਾ ਕੇ ਪੀਣਾ, ਤੇ ਉਸ ਤੋਂ ਬਾਅਦ ਬੜੇ ਹੀ ਹਉਮੈ ਦੇ ਨਾਲ ਉਹ ਕੱਪ ਜਦੋਂ ਲੈ ਕੇ ਜਾਇਆ ਗਿਆ, ਤੇ ਉਸ ਤੋਂ ਬਾਅਦ ਆਸਟ੍ਰੇਲੀਆ ਵੱਡੇ ਮੁਕਾਬਲੇ ਸਾਰੇ ਹਾਰ ਗਈ, ਤੇ ਹੁਣ ਹਾਲ ਇਹ ਹੋਇਆ ਕਿ ਜ਼ਿੰਬਾਬਵੇ ਤੋਂ ਹਾਰ ਕੇ T twenty World Cup ਚੋਂ ਬਾਹਰ ਹੀ ਹੋ ਗਈ ਹੈ। ਇਸ ਮੁੱਦੇ ਤੇ ਅਸੀਂ ਗੱਲ ਕਰਾਂਗੇ। ਮੇਰੇ ਨਾਲ ਮੇਰੇ ਸਹਿਯੋਗੀ ਹੋਣਗੇ ਅਤੁਲ ਵਰਮਾ ਤੇ ਚਮਨਜੋਤ ਸਿੰਘ। ਤੁਹਾਡੇ ਦੋਨਾਂ ਦਾ ਬਹੁਤ-ਬਹੁਤ ਸਵਾਗਤ ਹੈ। ਤੇ ਮੈਂ ਜਿਵੇਂ ਹਮੇਸ਼ਾ ਪਹਿਲਾਂ ਡਿਸਕਲੇਮਰ ਦੇ ਦਿਆਂ ਕਿ ਮੈਨੂੰ ਕ੍ਰਿਕਟ ਦੀ ਗਹਿਰਾਈਆਂ ਨਹੀਂ ਪਤਾ, ਗਹਿਰਾਈਆਂ ਵਾਸਤੇ ਆਪਣੇ ਮੇਰੇ ਸਾਥੀ ਮੇਰੇ ਨਾਲ ਬੈਠੇ ਨੇ। ਮੈਂ ਤਾਂ ਇੱਕ ਐਂਗਲ ਲੈ ਲਿਆ ਵੀ ਸ਼ਰਾਪ ਲੱਗ ਗਿਆ, ਨੂੰ ਹੋਇਆ ਕੀ ਸੀ। ਤੇ ਅਤੁਲ, ਇਹ ਵਾਕਈ ਸ਼ਰਾਪ ਲੱਗ ਗਿਆ ਹੈ ਜਾਂ ਕੋਈ ਸਟਰਕਚਰਲ ਚੇਂਜ ਹੋਇਆ ਆਸਟ੍ਰੇਲੀਆ ਦੀ ਟੀਮ 'ਚ?
ਦੇਖੋ ਦਲੀਪ, ਦੋਨੋਂ ਹੀ ਚੀਜ਼ਾਂ ਨੇ, ਸ਼ਰਾਪ ਵੀ ਲੱਗਿਆ ਤੇ ਫਿਰ ਗੇਮ ਵੀ ਕਿਤੇ ਨਾ ਕਿਤੇ ਬਹੁਤ ਡਾਊਨ ਜਾਂਦੀ ਹੋਈ ਨਜ਼ਰ ਆਈ।
ਹੂੰ
ਜਦੋਂ ਤੋਂ ਵੱਡੇ ਜਿਹੜੇ ਪਲੇਅਰ ਹੈ ਸ਼ਫਲ ਹੋਏ ਹੈ, ਉਸ ਹਿਸਾਬ ਨਾਲ ਕਪਤਾਨ ਵੀ ਚੇਂਜ ਹੋਇਆ।
ਹੂੰ ਹੂੰ
ਦੋ ਹਜ਼ਾਰ ਤੇਈ T twenty ਵਰਲਡ
ਪਰ ਇੰਨੇ ਕਿ ਸ਼ਫਲ ਹੋ ਕੇ ਜ਼ਿੰਬਾਬਵੇ ਤੋਂ ਹਾਰ ਗਏ।
ਜ਼ਿੰਬਾਬਵੇ ਤੋਂ ਹਾਰ ਗਏ, ਡਿਪੈਂਡੈਂਟ ਹੋ ਗਏ ਸੀਗੇ ਕਿ ਜੇਕਰ ਜ਼ਿੰਬਾਬਵੇ ਅਖੀਰਲਾ ਜਿਹੜਾ ਮੁਕਾਬਲਾ ਹੈ ਉਹ ਹਾਰ ਜਾਂਦਾ ਹੈ, ਫਿਰ ਸਾਡੇ ਕੋਲ ਇੱਕ ਆਪਸ਼ਨ ਹੈ, ਵੱਡੇ ਮਾਰਜਨ ਨਾਲ ਜਿੱਤ ਕੇ ਅਸੀਂ ਉੱਤੇ ਆ ਸਕਦੇ।
ਹਾਂ ਹਾਂ ਹੂੰ ਹੂੰ ਹੂੰ
ਲੇਕਿਨ ਦੋ ਪੁਆਇੰਟ ਸੀਗੇ, ਇੱਥੇ ਕਿਤੇ ਨਾ ਕਿਤੇ ਗਰਾਰੀ ਅੜ ਰਹੀ ਸੀਗੀ। ਤੁਸੀਂ ਜ਼ਿਕਰ ਕਰ ਰਹੇ ਸੀ ਕਿ ਦੋ ਹਜ਼ਾਰ ਤੇਈ ਵਰਲਡ ਕੱਪ ਦਾ, ਇੰਡੀਆ ਦੇ ਵਿੱਚ ਆ ਕੇ ਇੰਡੀਆ ਨੂੰ ਫਾਈਨਲ 'ਚ ਹਰਾ ਕੇ, ਕੱਪ ਦੇ ਉੱਤੇ ਜੁੱਤੇ ਰੱਖ ਕੇ ਤੇ ਉਸੇ ਜੁੱਤੇ ਤੇ ਵਿੱਚ ਬੀਅਰ ਪਾ ਕੇ ਤੇ ਦਿਖਾਇਆ, ਨੀਵਾ ਦਿਖਾਇਆ, ਨਾ ਸਿਰਫ ਟੀਮ ਨੂੰ ਬਲਕਿ ਖਿਡਾਰੀਆਂ ਨੂੰ, ਇੰਡੀਆ ਨੂੰ ਤੇ ਨਾਲ ਦੀ ਨਾਲ ਕ੍ਰਿਕਟ ਨੂੰ ਵੀ।
ਜੀ ਹੂੰ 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 ਔਰ ਰਿਐਕਸ਼ਨ ਵੀ ਐਸੀ ਹੈ, ਡਿਸਰਿਸਪੈਕਟ ਹੈ, ਠੀਕ, ਹਾਰ ਜਿੱਤ ਲੱਗੀ ਰਹਿੰਦੀ ਹੈ, ਕੋਈ ਗੱਲ ਨਹੀਂ।
ਡਿਸਰਿਸਪੈਕਟ ਹੈ ਬਿਲਕੁਲ। ਤੁਸੀਂ ਕ੍ਰਿਕਟ ਨੂੰ ਨੀਵਾ ਦਿਖਾ ਰਹੇ ਹੋ, ਤੁਸੀਂ ਕ੍ਰਿਕਟ ਤੋਂ ਦੱਸ ਰਹੇ ਹੋ ਅਸੀਂ ਉੱਤੇ ਆ, ਲੇਕਿਨ ਉਸ ਤੋਂ ਬਾਅਦ ਦੇਖੋ ਕਿੰਨਾ ਮਾੜਾ ਹਾਲ ਹੋਇਆ।
ਹੂੰ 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 ਹੂੰ
ਚੈਂਪੀਅਨਸ ਟਰੋਫੀ ਤੁਸੀਂ ਹਾਰ ਗਏ, ਉਸ ਤੋਂ ਬਾਅਦ test championship final South Africa ਤੋਂ ਤੁਸੀਂ ਹਾਰ ਗਏ, ਉਸ ਤੋਂ ਬਾਅਦ ਆਂਦੇ ਆਂਦੇ T twenty World Cup ਚੋਂ ਵੀ ਤੁਸੀਂ ਬਾਹਰ ਹੋਏ।
ਹੂੰ ਹੂੰ
ਲੇਕਿਨ ਹੁਣ ਦੋ ਹਜ਼ਾਰ ਛੱਬੀ ਜਿਹੜਾ T twenty World Cup ਹੈ, ਇੰਨੀ ਮਾੜੀ ਹਾਲਤ, ਜ਼ਿੰਬਾਬਵੇ ਤੋਂ ਹਾਰੇ ਹੈ।
ਹੂੰ ਹੂੰ
ਉਹ ਟੀਮ ਜਿਹੜੀ ਬਹੁਤ ਜ਼ਿਆਦਾ ਸਟਰਗਲ ਕਰਦੀ ਹੈ ਹਰ ਵਾਰ, ਮਤਲਬ ਜਿਹੜੇ ਗਰੁੱਪ ਸਟੇਜ ਦੇ ਮੁਕਾਬਲੇ ਤੁਸੀਂ ਉਹਦੇ ਵਿੱਚ ਵੀ ਉਮੀਦ ਨਹੀਂ ਕਰ ਸਕਦੇ, ਲੇਕਿਨ ਹੁਣ ਜਿਹੜੀ ਉਮੀਦ ਹੈ ਉਹ ਜ਼ਿੰਬਾਬਵੇ ਨੇ ਜਗਾਈ ਹੈ।
ਹਾਂ ਹੂੰ ਹਾਂ
ਸੁਪਰ ਅੱਠ ਦੇ ਵਿੱਚ ਇੰਡੀਆ ਦੇ ਨਾਲ ਖੇਡਣਗੇ, ਇਹ ਦੇਖੋ ਤੁਸੀਂ।
ਪਰ ਪੈਟ, ਤੁਸੀਂ ਦੱਸ ਰਹੇ ਸੀ ਨਾ ਜਦੋਂ ਵੀਡੀਓ ਸ਼ੁਰੂ ਕਰ ਰਹੇ ਸੀ, ਉਸ ਤੋਂ ਪਹਿਲਾਂ ਤੁਸੀਂ ਕਹਿ ਰਹੇ ਸੀ ਕਿ ਪੈਟ ਕਮਿੰਸ, ਜਿਹਨੇ ਕਿਹਾ ਸੀ ਕਿ ਮੈਂ ਸਾਰੀ ਭੀੜ ਨੂੰ ਸ਼ਾਂਤ ਕਰਾਉਣ ਦੀ ਤਾਕਤ ਰੱਖਦਾ, ਪੈਟ ਕਮਿੰਸ ਇਸ ਵਾਰ ਉਤਰੇ ਨਹੀਂ ਇਸ ਮੈਚ?
ਅ, ਇਸ ਵਾਰ ਦੇ ਟੂਰਨਾਮੈਂਟ 'ਚੋਂ ਪਹਿਲਾਂ ਹੀ ਬਾਹਰ ਹੋ ਗਏ ਸੀ।
ਟੂਰਨਾਮੈਂਟ 'ਚ ਹੀ ਬਾਹਰ ਹੋ ਗਏ ਸੀ।
ਟੂਰਨਾਮੈਂਟ 'ਚ ਹਿੱਸਾ ਹੀ ਨਹੀਂ ਬਣੇ ਇਸ ਵਾਰ ਦੀ ਟੂਰਨਾਮੈਂਟ ਦਾ, ਨਹੀਂ ਤਾਂ ਉਹ ਕਪਤਾਨ ਸੀਗੇ।
ਅੱਛਾ, ਕਾਰਨ ਕੀ ਰਿਹਾ?
ਅ, ਕੋਈ ਉਹਨਾਂ ਦੇ ਹੈਲਥ ਇਸ਼ੂਜ਼ ਸਾਹਮਣੇ ਆ ਰਹੇ ਸੀ, ਜਿਸ ਕਰਕੇ ਉਹ ਨਹੀਂ ਖੇਡ ਪਾਏ ਇਸ ਵਾਰ ਦਾ ਟੂਰਨਾਮੈਂਟ।
ਅੱਛਾ।
ਤੇ ਇਸ ਦੇ ਨਾਲ ਹੀ ਜਿਹੜੇ ਹੋਰ ਕੀ ਪਲੇਅਰ ਸੀਗੇ ਆਸਟ੍ਰੇਲੀਆ ਦੇ, ਜਿਹੜੇ ਅੱਜ ਹਮੇਸ਼ਾ ਅਸੀਂ ਦੇਖਦੇ ਹਾਂ, ਮਿਚਲ ਸਟਾਰਕ, ਉਹ ਵੀ ਇਸ ਟੀਮ ਦਾ ਹਿੱਸਾ ਨਹੀਂ ਬਣੇ, ਸਟੀਵ ਸਮਿਥ ਨੂੰ ਮੌਕਾ ਨਹੀਂ ਮਿਲਿਆ ਖੇਡਣ ਦਾ, ਠੀਕ ਹੈ, ਜਿਨ੍ਹਾਂ ਕਰਕੇ ਟੀਮ ਕਾਫੀ ਜ਼ਿਆਦਾ ਅ, ਕਮਜ਼ੋਰ ਦਿਖੀ।
ਹੂੰ ਹੂੰ
ਤੇ ਅਗਰ ਦੇਖਿਆ ਜਾਏ, ਜਿਹੜੀ ਟੀਮ ਉਹ ਲੈ ਕੇ ਗਏ ਸੀਗੇ, ਉਹਦੇ ਵਿੱਚ ਮੈਕਸਵੈਲ ਜ਼ਿਆਦਾ ਪਰਫਾਰਮੈਂਸ ਨਹੀਂ ਕਰ ਪਾ ਰਹੇ ਸੀਗੇ, ਠੀਕ ਹੈ? ਉਸ ਦੇ ਵਿੱਚ ਤੁਹਾਨੂੰ ਜਿਹੜੇ ਐਡਮ ਜ਼ੈਂਪਾ ਨੇ, ਉਹਨਾਂ ਜ਼ਿਆਦਾ ਵਿਕਟਾਂ ਨਹੀਂ ਕੱਢ ਪਾ ਰਹੇ ਸੀਗੇ। ਮਤਲਬ ਇਨਬੈਲੈਂਸ ਦੀ ਟੀਮ ਲੱਗ ਰਹੀ ਸੀ, ਜਿੱਥੇ ਬੈਟਿੰਗ ਆਰਡਰ ਸਟਰੋਂਗ ਹੋਣਾ ਚਾਹੀਦਾ ਸੀ, ਬੋਲਿੰਗ ਆਰਡਰ ਸਟਰੋਂਗ ਹੋਣਾ ਚਾਹੀਦਾ ਸੀਗਾ, ਕਾਫੀ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਸੀਗਾ ਕਿ ਬਹੁਤ
ਗੱਲ ਇਹ ਹੈ ਨਾ ਕਿ ਅਤੁਲ, ਇਹ ਜੋ ਇਹ ਦੱਸ ਰਹੇ ਨੇ ਕਿ ਬਹੁਤ ਸਾਰੇ ਪਲੇਅਰ ਨਹੀਂ ਸੀ ਔਰ ਬਹੁਤ ਸਾਰੇ ਪਲੇਅਰ ਹੈਗੇ ਸੀ, ਉਹ ਜ਼ੈਂਪਾ ਜਿਹਦਾ ਨਾਂ ਲੈ ਰਹੇ ਹੋ, ਮੈਂ ਕਈ ਵਾਰ ਨਾਮ ਸੁਣਿਆ ਉਹਨਾਂ ਦਾ, ਮੈਕਸਵੈਲ ਬੜੇ ਮਹਿੰਗੇ ਵਿਕੇ ਸੀ ਆਈਪੀਐਲ, ਜੇ ਤੁਹਾਨੂੰ ਯਾਦ ਹੋਣਾ ਨਾ। ਤੇ ਪਰ ਜੇ ਤੁਸੀਂ ਇੰਡੀਆ ਤੋਂ ਹਾਰ ਜਾਂਦੇ, ਸਮਝ ਆਂਦਾ ਵੀ ਚਲੋ ਬੈਟਿੰਗ ਆਰਡਰ, ਬੋਲਿੰਗ ਆਰਡਰ ਮਾੜੀ ਮੋਟੀ ਇੱਧਰ ਉੱਧਰ ਸੀ। ਜ਼ਿੰਬਾਬਵੇ ਤੋਂ ਯਾਰ ਤੁਹਾਡੇ ਉਹ ਜਿਹੜੇ ਐਕਸਟਰਾ ਚਾਹੁੰਦੇ ਉਹ ਵੀ ਜਿੱਤ ਸਕਦੇ ਸੀ, ਪਰ ਜ਼ਿੰਬਾਬਵੇ ਤੋਂ ਕਿੱਥੇ ਰਹਿ ਗਈ ਗੱਲ?
ਦਿਲੀਪ ਭਾਈ, ਤੁਸੀਂ ਇੱਕ ਡਿਸਕਲੇਮਰ ਦੇ ਰਹੇ ਸੀ ਨਾ ਸ਼ੁਰੂ 'ਚ, ਉਹ ਡਿਸਕਲੇਮਰ ਹੁਣ ਵੀ ਨਿਕਲ ਕੇ ਆ ਰਿਹਾ ਹੈ, ਤੇ ਨਾਲ ਇਹ ਲਾਈਨ ਇਹੀ ਹੈ ਕਿ ਪੀਓਗੇ ਸ਼ਰਾਬ ਤਾਂ ਲੱਗੇਗਾ ਸ਼ਰਾਬ। ਇਹ ਸ਼ਰਾਬੀਆਂ ਵਾਸਤੇ ਵੀ ਹੈ ਤੇ ਫਿਰ ਇਹ ਬਾਕੀ ਖਿਡਾਰੀਆਂ ਵਾਸਤੇ ਵੀ ਹੈ ਕਿ ਤੁਸੀਂ ਇਦਾਂ ਦੀ ਜੇ ਗਲਤ ਚੀਜ਼ਾਂ, ਹਰਕਤਾਂ ਕਰੋਗੇ, ਕ੍ਰਿਕਟ ਨੂੰ ਨੀਵਾ ਦਿਖਾਓਗੇ, ਤਾਂ ਫਿਰ ਕਿਤੇ ਨਾ ਕਿਤੇ ਰਿਜ਼ਲਟ ਅੱਗੇ ਤੁਹਾਨੂੰ ਓਵਰ ਕੌਨਫੀਡੈਂਸ ਹੈਗਾ ਦਿਲੀਪ ਭਾਈ, ਤੁਹਾਡੇ ਕੋਲ ਪਲੇਅਰ ਹੈਗੇ ਹੈ, ਮੈਕਸਵੈਲ ਤੁਹਾਡੇ ਕੋਲ ਹੈ, ਕੈਪਟਨ ਤੁਹਾਡੇ ਤੁਹਾਡੇ ਵਧੀਆ ਹੈ, ਉਦੋਂ ਬਾਅਦ ਤੁਹਾਡੇ ਕੋਲ ਟ੍ਰੇਵਿਸ ਹੈਡ ਹੈ, ਤੁਰੁਪ ਦਾ ਸਭ ਤੋਂ ਵੱਡਾ ਇੱਕਾ, ਜਿਹਦੇ ਸਰ ਤੇ ਤੁਸੀਂ ਫਾਈਨਲ 'ਚ ਗਏ ਦੋ ਹਜ਼ਾਰ ਤੇਈ ਵਰਲਡ ਕੱਪ 'ਚ ਵੀ।
ਤੇ ਓਵਰ ਕੌਨਫੀਡੈਂਸ ਵੀ ਹੋ ਜਾਂਦਾ ਹੋਊਗਾ ਫਿਰ।
ਜਿਹੜਾ ਕੀ ਪਲੇਅਰ ਬਣਿਆ ਸੀ ਇੰਡੀਆ ਨੂੰ ਫਾਈਨਲ ਦੇ ਵਿੱਚ ਹਰਾਉਣ ਲਈ, ਜਿਹਦਾ ਨਾਮ ਬਹੁਤ ਚਰਚਿਤ ਆਉਂਦਾ ਕਿ ਇਸ ਨੇ ਤਾਂ ਰੁਕਿਆ ਹੀ ਨਹੀਂ, ਇਹਨੇ ਤਾਂ ਸੌ ਤੋਂ ਜ਼ਿਆਦਾ ਸਕੋਰ ਮਾਰਤੇ ਸੀਗੇ। ਤੇ ਤੁਹਾਡੇ ਕੋਲ ਇਦਾਂ ਦੇ ਪਲੇਅਰ,
ਟ੍ਰੈਵਿਸ ਹੈਡ ਦੀ ਤਾਂ ਦਿੱਲੀ ਭਾਈ ਤੂਫਾਨੀ ਤੂਫਾਨ ਆਇਆ ਸੀਗਾ ਦੋ ਹਜ਼ਾਰ ਤੇਈ ਵਰਲਡ ਕੱਪ ਦੇ ਵਿੱਚ।
ਵਾਲੇ ਮੈਚ।
ਬਿਲਕੁਲ, ਇਹ ਫਿਰ ਆਸਟ੍ਰੇਲੀਆ ਜ਼ਿੰਬਾਬਵੇ ਤੋਂ ਨਹੀਂ ਹਾਰੀ ਕੱਲੀ, ਸ਼੍ਰੀਲੰਕਾ ਨੇ ਵੀ ਹਰਾਈ ਹੈ।
ਇਸ ਵਾਲੇ ਮੈਚ
ਇਸ ਵਾਲੇ ਵਰਲਡ ਕੱਪ 'ਚ ਸ਼੍ਰੀਲੰਕਾ ਤੋਂ ਵੀ ਹਾਰੇ
ਨੇ। ਭਾਈ, ਸ਼੍ਰੀਲੰਕਾ ਇੱਕ ਨੈਸ਼ਨਲ ਟੀਮ ਹੈ, ਮਤਲਬ ਆਪਣੇ ਮੈਦਾਨ ਤੇ ਖੇਡ ਰਹੀ ਸੀ, ਉਸ ਤੋਂ ਵੀ ਹਾਰ ਗਏ। ਮਤਲਬ ਆਲ ਆਊਟ ਕੀਤਾ ਸ਼੍ਰੀਲੰਕਾ ਨੇ ਆਸਟ੍ਰੇਲੀਆ ਟੀਮ ਨੂੰ। ਹਾਲਾਂਕਿ ਬਹੁਤ ਰੇਅਰ ਦੇਖਣ ਨੂੰ ਮਿਲਦਾ ਕਿ ਤੁਹਾਡੇ ਕੋਲ ਇੰਨੇ ਚਰਚਿਤ ਆਸਟ੍ਰੇਲੀਆ ਟੀਮ ਹੋਵੇ।
ਕੀ ਕੋਈ ਇਹਨਾਂ ਦੇ ਕੋਈ ਮੈਨੇਜਮੈਂਟ 'ਚ ਕਮੀ ਹੈਗੀ ਹੈ, ਸਿਲੈਕਸ਼ਨ 'ਚ ਕਮੀ ਹੈਗੀ ਹੈ, ਜਾਂ ਕੁਝ ਤਾਂ ਗੜਬੜ ਹੋਣੀ ਨਾ? ਇਹਨਾਂ ਦਾ ਕ੍ਰਿਕਟ ਭੁੱਲ ਥੋੜਾ ਗਏ। ਚਲੋ ਠੀਕ ਹੈ, ਆਪਾਂ ਸ਼ਰਾਬ ਵਾਲਾ ਲਾਈਨ ਚਲਾਈ ਹੈ ਸਾਰੀ ਗੱਲ।
ਦੇਖੋ ਦਿੱਲੀਪ ਭਾਈ, ਇਹ ਤੁਸੀਂ ਜੇਕਰ ਇਹ ਸੋਚ ਰੱਖਦੇ ਹੋ ਕਿ ਛੋਟੀਆਂ ਟੀਮਾਂ ਅਸੀਂ ਹਾਵੀ ਰਵਾਂਗੇ, ਅਸੀਂ ਜਿੱਤ ਸਕਦੇ ਹਾਂ ਬੜੇ ਆਰਾਮ ਨਾਲ, ਇਹ ਓਵਰ ਕੌਨਫੀਡੈਂਸ ਹੀ ਹੈ।
ਪਰ ਇਹ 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 ਤਾਂ ਫਿਰ ਓਵਰ ਕੌਨਫੀਡੈਂਸ ਨਾਲੋਂ ਵੀ ਬੇਵਕੂਫੀ ਕਵਾਂਗੇ।
ਬੇਵਕੂਫੀ ਹੈ,
ਕਿਉਂਕਿ ਇਸ ਵਾਰ ਤਾਂ ਕਹਿੰਦੇ ਨੇਪਾਲ ਨੇ ਵੀ ਹਨੇਰੀਆਂ ਲਿਆ ਰੱਖੀਆਂ।
ਨੇਪਾਲ ਨੇ ਵੀ ਹਨੇਰੀ ਲਾਈ ਹੋਈ ਹੈ। ਤੁਸੀਂ ਮੰਨ ਕੇ ਚੱਲੋ ਕਿ ਇੰਗਲੈਂਡ ਨੂੰ ਹਰਾਤਾ ਸੀਗਾ, ਸਿਰਫ ਤੇ ਸਿਰਫ ਚਾਰ ਰਨ ਨਾਲ ਹਾਰਿਆ ਨੇਪਾਲ ਦੀ ਟੀਮ। ਬਾਕੀ ਮੁਕਾਬਲੇ, ਇੱਕ ਮੁਕਾਬਲਾ ਜ਼ਰੂਰ ਜਿੱਤੀ ਵੀ ਹੈ, ਬਾਹਰ ਹੋ ਗਿਆ, ਸੁਪਰ ਅੱਠ ਦੇ ਵਿੱਚ ਥਾਂ ਨਹੀਂ ਮਿਲੀ ਹੈ।
ਮਤਲਬ ਕਿ ਇਹ ਮੰਨ ਕੇ ਚੱਲਿਆ ਜਾਵੇ ਕਿ ਜਿਹੜੀਆਂ ਟੀਮਾਂ, ਚਾਹੇ ਆਸਟ੍ਰੇਲੀਆ ਹੋ ਗਈ, ਨਿਊਜ਼ੀਲੈਂਡ ਹੋ ਗਈ, ਭਾਰਤ ਵੀ ਹੋ ਗਈ, ਜਿਨ੍ਹਾਂ ਨੂੰ ਇਦਾਂ ਲੱਗਦਾ ਹਉਮੈ ਵਾਲੀ ਗੱਲ ਹੈਗੀ ਕਿ ਦੇਖੋ ਜੀ ਅਸੀਂ ਤਾਂ ਫਿਰ ਜਿੱਤੇ ਹੀ ਪਏ ਆ, ਕੋਈ ਚੱਕਰ ਹੀ ਗੱਲ ਨਹੀਂ, ਫਿਰ ਨੇਪਾਲ ਵਰਗੇ, ਬੰਗਲਾਦੇਸ਼ ਵਰਗੇ, ਜ਼ਿੰਬਾਬਵੇ ਵਰਗੇ ਫਿਰ ਤੁਹਾਨੂੰ ਲੇਟੀਆਂ ਲਾਉਣਗੇ।
ਬਿਲਕੁਲ, ਬਿਲਕੁਲ,
ਔਰ ਤੁਹਾਨੂੰ ਯਾਦ ਹੋਣਾ ਅਤੁਲ, ਯੂ ਐਸ ਏ ਨਾਲ ਜਿਹੜਾ ਇੰਡੀਆ ਦਾ ਮੁਕਾਬਲਾ ਹੋਇਆ ਸੀ, ਮਤਲਬ ਪਾਵਰ ਪਲੇ ਦੇ ਵਿੱਚ ਇੰਡੀਆ ਦੀ ਚਾਰ ਵਿਕਟਾਂ ਗਿਰ ਗਈਆਂ ਸੀ, ਉਸ ਤੋਂ ਬਾਅਦ ਤਾਂ ਲੱਗਿਆ ਹੀ ਨਹੀਂ
ਯੂ ਐਸ ਏ ਨੂੰ ਕੀ ਹੋ ਗਿਆ? ਯੂ ਐਸ ਏ ਬੜੀ ਤਕੜੀ ਨਿਕਲ ਕੇ ਆਈ ਹੈ, ਅਮਰੀਕਾ ਲੈ ਚ ਵੀ ਅੱਗੇ ਆ ਗਏ।
ਦਿੱਲੀ ਭਾਈ, ਇਹ ਕੀ ਹੈ ਕਿ ਛੋਟੇ ਪੱਧਰ ਤੇ ਖੇਡ ਰਹੇ ਹੈ, ਐਫਰਟ ਕਰ ਰਹੇ ਹੈ ਤੇ ਫਿਰ ਵੱਡੇ ਟੂਰਨਾਮੈਂਟ 'ਚ ਆ ਕੇ ਦਿਖਾ ਰਹੇ ਹੈ ਕਿ ਗੇਨ ਹੀ ਗੇਨ ਹੈ,
ਉਹਨਾਂ ਵਾਸਤੇ ਤਾਂ ਗੇਨ ਹੀ ਗੇਨ ਹੈ ਨਾ। ਭਾਵੇਂ ਹਾਰ ਜਾਣ ਪਰ ਉਹ ਮਾਰਜਨ ਘੱਟ ਕਰਨਾ ਚਾਹੁੰਦੇ ਆ ਹਾਰ ਦਾ ਤੇ ਉਹਦਾ।
ਉਦਾਂ ਦਾ ਟਰੰਪ ਕਹਿੰਦੇ ਕਿ ਸਾਰੀ ਦੁਨੀਆ ਦਾ ਸਾਡਾ ਕਬਜ਼ਾ ਕ੍ਰਿਕਟ ਨੂੰ ਛੱਡ ਕੇ, ਹੁਣ ਕਹਿੰਦੇ ਕ੍ਰਿਕਟ ਤੇ ਵੀ ਕਬਜ਼ਾ ਕਰ ਲੈਣਾ ਛੇਤੀ।
ਹਾਂ,
ਜਿੱਦਾਂ ਦੀ ਟੀਮ ਪਰਫਾਰਮੈਂਸ ਕਰ ਰਹੀ ਹੈ, ਬੇਸ਼ੱਕ ਦੇਖੋ ਰਹਿ ਗਏ ਹੈ, ਲੇਕਿਨ ਐਫਰਟ ਬਹੁਤ ਵਧੀਆ ਕੀਤਾ ਹੈ ਤੇ ਮੈਨੂੰ ਲੱਗਦਾ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਬਹੁਤ ਵਧੀਆ ਟੀਮ ਨਿਕਲ ਕੇ ਆਊਗੀ ਯੂ ਐਸ ਏ। ਲੇਕਿਨ ਗੱਲ ਆਪਾਂ ਮੁੜ ਕੇ ਫਿਰ ਦੁਬਾਰਾ ਕੰਗਾਰੂਆਂ ਤੇ ਕਰ ਰਹੇ ਹਾਂ।
ਪਰ ਕੰਗਾਰੂ ਦਾ ਕਪਤਾਨ ਕਪਤਾਨ ਕੌਣ ਸੀ? ਕਿਉਂਕਿ ਉਹ
ਮਿਚਲ ਮਾਰਸ਼, ਮਿਚਲ ਮਾਰਸ਼ ਸੀਗਾ। ਉਹਨਾਂ ਨੇ ਪਰਫਾਰਮੈਂਸ ਵਧੀਆ ਕੀਤੀ ਹੈ, ਉਹਨਾਂ ਦੀ ਪਰਫਾਰਮੈਂਸ ਸਹੀ ਰਹੀ ਹੈ। ਟ੍ਰੈਵਿਸ ਹੈਡ ਦੀ ਵੀ ਵਧੀਆ ਪਰਫਾਰਮੈਂਸ ਰਹੀ ਹੈ। ਲੇਕਿਨ ਕਈ ਵਾਰੀ ਕੀ ਸੀਗਾ, ਦੋ ਹਜ਼ਾਰ ਤੇਈ ਵਰਲਡ ਕੱਪ ਦਾ ਜ਼ਿਕਰ ਕਰ ਲਈਏ ਤੇ ਇਹ ਟ੍ਰੈਵਿਸ ਹੈਡ ਤੇ ਮੈਕਸਵੈਲ ਤੇ ਸਰ ਤੇ ਹੀ ਜਿੱਤੇ ਹੈ।
ਹੂੰ
ਪੈਟ ਕਮਿੰਸ ਬੇਸ਼ੱਕ ਕਪਤਾਨ ਸੀਗੇ, ਲੇਕਿਨ ਉਹਨਾਂ ਦੋ ਖਿਡਾਰੀਆਂ ਦੇ ਸਰ ਤੇ ਜਿੱਤੇ ਹੈ।
ਹੂੰ ਮਤਲਬ ਕਿ ਜ਼ਿੰਬਾਬਵੇ ਨਾਲ ਜਦੋਂ ਇਹ ਮੈਚ ਹਾਰੇ ਹੈ ਤਾਂ ਉਹਨਾਂ ਸਾਰੇ ਕ੍ਰਿਕਟ ਪ੍ਰੇਮੀ ਜੋ ਕਿ ਇਸ ਸਮੇਂ ਸਾਨੂੰ ਦੇਖ ਰਹੇ ਹੈ, ਜੋ ਲੋਕ ਕ੍ਰਿਕਟ ਨੂੰ ਪਿਆਰ ਕਰਦੇ ਹੈ, ਉਹਨਾਂ ਦੇ ਦਿਲ ਨੂੰ ਤਾਂ ਠੰਡਕ ਪਹੁੰਚੀ ਹੋਣੀ ਵੀ ਚਲੋ ਠੀਕ ਹੈ, ਤੁਸੀਂ ਬੜੀ ਸਾਡੀ ਬੇਇੱਜ਼ਤੀ ਕੀਤੀ ਸੀ।
ਇਹ ਦੋ ਖਿਡਾਰੀ ਹੀ ਨਹੀਂ ਚੱਲੇ।
ਅਹਿਮਦਾਬਾਦ ਦਾ ਸਟੇਡੀਅਮ ਸੀ ਉਹ ਜਦੋਂ ਫਾਈਨਲ?
ਬਿਲਕੁਲ, ਫਾਈਨਲ ਅਹਿਮਦਾਬਾਦ ਬਿਲਕੁਲ।
ਹੈ ਨਾ? ਉਸ ਤੋਂ ਬਾਅਦ ਜਿਵੇਂ ਉਹ ਕੱਪ ਲੈ ਕੇ ਗਏ ਤੇ ਬਹੁਤ ਸਾਰੇ ਲੋਕਾਂ ਦੇ ਦਿਲ ਤੇ ਲੱਗੀ ਹੋਈ ਸੀ।
ਬਿਲਕੁਲ।
ਹੁਣ ਘੱਟੋ ਘੱਟ ਦਿਲ ਨੂੰ ਠੰਡਕ ਪਹੁੰਚੀ ਹੋਣੀ ਹੈ।
ਹੁਣ ਤਾਂ ਜਦੋਂ ਇਹ ਆਸਟ੍ਰੇਲੀਆ ਜਿਹੜਾ ਜਿਹੜਾ ਮੈਚ ਹਾਰਿਆ, ਭਾਵੇਂ ਜ਼ਿੰਬਾਬਵੇ ਤੋਂ ਹਾਰਿਆ, ਭਾਵੇਂ ਇਹ ਸ਼੍ਰੀਲੰਕਾ ਤੋਂ ਹਾਰਿਆ, ਉਸ ਦਿਨ ਇਹ ਲਾ ਲਓ ਤੁਸੀਂ ਕਿ ਦੀਵਾਲੀ ਮਨ ਰਹੀ ਸੀਗੀ, ਰਾਤ ਨੂੰ ਵੀ ਗੁਲਾਲ ਉੱਡ ਰਿਹਾ।
ਹੂੰ
ਇੰਡੀਅਨਸ, ਬਾਕੀ ਕ੍ਰਿਕਟ ਫੈਨਸ ਦਾ ਤਾਂ ਚਲੋ ਚਲੋ ਸਮਝ ਆਉਂਦਾ ਹੈ, ਲੇਕਿਨ ਖਾਸ ਤੌਰ ਤੇ ਇੰਡੀਆ ਦੇ ਫੈਨਸ ਉਹ ਤਾਂ ਜਸ਼ਨ ਹੀ ਮਨਾ ਰਹੇ।
ਗੱਲ ਕੀਤੀ, ਹੋਲੀ ਕਦੋਂ, ਕਿਸੇ ਨੂੰ ਆਈਡੀਆ ਹੈ ਸਾਡੇ ਸਾਥੀ?
ਹੋਲੀ ਮਾਰਚ, ਮਾਰਚ ਹੈ ਦਿੱਲੀ।
ਪੰਜ ਮਾਰਚ।
ਮਾਰਚ,
ਪੰਜ ਮਾਰਚ ਦੀ, ਯਾਨੀ ਕਿ ਜੇ ਪੰਜ ਮਾਰਚ ਨੂੰ, ਤਿੰਨ ਮਾਰਚ ਨੂੰ, ਕੈਮਰੇ ਤੇ ਮੇਰੇ ਸਾਥੀ ਜੋ ਨੇ ਉਹਨਾਂ ਨੇ ਇਸ਼ਾਰਾ ਕਰਕੇ ਦੱਸਿਆ ਕਿ ਤਿੰਨ ਮਾਰਚ ਨੂੰ ਹੋਲੀ ਹੈਗੀ ਹੈ ਤੇ ਅੱਠ ਮਾਰਚ ਨੂੰ ਫਾਈਨਲ ਹੈ।
ਤਿੰਨ ਮਾਰਚ। ਬਿਲਕੁਲ।
ਤੇ ਭਾਰਤੀ ਇਸ ਵਾਰ ਰੰਗ ਮਤਲਬ ਹੋਲੀ ਦੋ ਵਾਰ ਮਨਾ ਸਕਦੇ ਆ, ਕੀ ਕਹਿੰਦਾ ਸਾਰਾ ਕੁਝ ਇਸ ਵਾਰ ਦਾ?
ਨਹੀਂ ਭਾਈ, ਦੇਖੋ, ਟੀਮ ਇੰਡੀਆ ਹਜੇ ਤਾਂ ਲਗਾਤਾਰ ਕੰਟੀਨਿਊ ਮੁਕਾਬਲੇ ਜਿੱਤ ਰਹੀ ਹੈ। ਅੱਜ ਇੱਕ ਹੋਰ ਮੁਕਾਬਲਾ ਹੈ ਨੀਦਰਲੈਂਡ ਦੇ ਨਾਲ।
ਨਾਲ।
ਹਾਂ, ਮੁਕਾਬਲਾ ਹੈਗਾ ਅਹਿਮਦਾਬਾਦ ਚ। ਸਟੈਟ ਬਹੁਤ ਵਧੀਆ ਜਾ ਰਹੇ ਹੈ ਟੀਮ ਇੰਡੀਆ ਦੇ ਕੋਲ, ਇੱਕ ਤੋਂ ਵੱਧ ਕੇ ਇੱਕ ਖਿਡਾਰੀ ਹੈ।
ਹੂੰ
ਜੇ ਇਸ਼ਾਨ ਕਿਸ਼ਨ ਨਹੀਂ ਚੱਲੂਗਾ, ਅਭਿਸ਼ੇਕ ਸ਼ਰਮਾ ਚੱਲੂਗਾ। ਹਾਲਾਂਕਿ ਅਭਿਸ਼ੇਕ ਸ਼ਰਮਾ ਅਜੇ ਨਹੀਂ ਚੱਲ ਰਹੇ, ਠੰਡੇ ਚੱਲ ਰਹੇ ਹੈ, ਲੇਕਿਨ ਬਿਮਾਰ ਵੀ ਚੱਲ ਰਹੇ ਤਾਂ ਕਰਕੇ, ਲੇਕਿਨ ਇਸ਼ਾਨ ਕਿਸ਼ਨ, ਉਸ ਤੋਂ ਬਾਅਦ ਕਪਤਾਨ ਵੀ ਫਾਰਮ 'ਚ ਹੈ।
ਬਿਮਾਰ ਵੀ ਤਾਂ ਚੱਲ ਰਹੇ ਸੀ।
ਥੱਲੇ ਆ ਕੇ ਹਾਰਦਿਕ ਪੰਡਿਆ ਨਹੀਂ ਚੱਲਦੇ, ਰਿੰਕੂ ਸਿੰਘ ਚੱਲ ਜਾਂਦੇ ਆ, ਠੀਕ ਹੈ, ਸ਼ਿਵਮ ਦੂਬੇ ਚੱਲ ਰਿਹਾ ਤੇ ਟੀਮ ਇੰਡੀਆ ਦੇ ਕੋਲ ਬੈਟਿੰਗ ਆਰਡਰ ਵਧੀਆ ਹੈ।
ਹੂੰ
ਥੱਲੇ ਆ ਕੇ ਪਲੇਅਰ ਖੇਡ ਰਿਹਾ, ਤੁਹਾਡੇ ਕੋਲ ਆਲਰਾਊਂਡਰ ਵੀ ਹੈਗੇ।
ਵਿਆਹ ਵੀ ਹੋ ਰਿਹਾ ਕੁਝ ਉਹ ਉਹਨਾਂ ਦੇ ਗਰਲਫ੍ਰੈਂਡ ਜਾਂ ਜੋ ਉਹਨਾਂ ਦੇ ਪਿਤਾ ਦੀ ਇੱਕ ਬਾਈਟ ਆਈ ਸੀ ਨਾ, ਉਹ ਕਿਹਦੇ, ਰਿੰਕੂ ਸਿੰਘ ਦੇ ਪਿਤਾ ਦੇ ਸੀਗੇ, ਕੌਣ ਸੀਗੇ?
ਜੀ, ਰਿੰਕੂ ਸਿੰਘ ਦੇ।
ਰਿੰਕੂ ਸਿੰਘ ਦੇ ਸ਼ਾਇਦ। ਉਹ ਕਹਿੰਦੇ ਕਿ ਕੋਈ ਕੋਈ ਮਾਡਲ ਹੈ, ਆਪਣੇ ਸੇ ਸ਼ਾਦੀ ਕਰ ਲੇਗਾ तो हमें कोई दिक्कत नहीं है। ਰਿੰਕੂ ਸਿੰਘ ਕੋਈ ਹੋਰ?
ਰਿੰਕੂ ਸਿੰਘ ਨਹੀਂ ਹੈਗੇ ਦਿੱਲੀ।
ਕੋਈ ਹੋਰ
ਉਹ ਰਿੰਕੂ ਸਿੰਘ ਨਹੀਂ, ਉਹ
ਰਿੰਕੂ ਸਿੰਘ ਨਹੀਂ ਹੈ। ਰਿੰਕੂ ਸਿੰਘ ਦਾ ਤਾਂ ਫਿਕਸ ਹੈ।
ਉਹ ਉਹਨਾਂ ਦਾ ਪੱਕਾ, ਇੱਕ ਥਾਂ ਤੇ ਤੈਅ ਹੈਗਾ।
ਉਹਨਾਂ ਦਾ ਪੱਕਾ, ਉਹਨਾਂ ਦਾ ਪੱਕਾ ਦੇ।
ਅੱਛਾ, ਇਸ ਵਾਰ ਇੰਡੀਆ ਦੇ ਵਿੱਚ ਕਿਹੜੇ ਕਿਹੜੇ ਪਲੇਅਰ ਜਿਹੜੇ ਹੈਗੇ ਆ, ਜਿਹੜੇ ਜੇ ਅਸੀਂ ਅੱਠ ਤਰੀਕ ਨੂੰ ਫਾਈਨਲ 'ਤੇ ਜਾਂਦੇ ਆ ਤੇ ਉਸ ਫਾਈਨਲ ਤੱਕ ਲੈ ਕੇ ਜਾਣ ਵਾਲੇ ਜਿਹੜੇ ਉਹ ਮੋਢੀ ਹੋਣਗੇ ਭਾਰਤੀ ਟੀਮ ਨੂੰ, ਉਹ ਕਿਹੜੇ ਕਿਹੜੇ ਨੇ ਮੋਟੇ ਤੌਰ ਤੇ, ਬੋਲਰ ਜਾਂ ਬੈਟਸਮੈਨ ਦੋਨੇ ਹੀ?
ਲੇਕਿਨ ਦਿੱਲੀ ਭਾਈ, ਦੇਖੋ, ਸਭ ਤੋਂ ਵੱਡਾ ਖਿਡਾਰੀ ਤਾਂ ਈਸ਼ਾਨ ਕਿਸ਼ਨ ਹੀ ਹੈ। ਕੰਟੀਨਿਊ ਪਰਫਾਰਮੈਂਸ ਚੱਲ ਰਹੀ ਇਸ਼ਾਨ ਕਿਸ਼ਨ ਬਿਲਕੁਲ, ਉਹਨਾਂ ਦੀ ਜਿਹੜੀ ਇੱਕ ਸੈਲਫੀ ਵਾਇਰਲ ਹੋਈ ਸੀਗੀ ਨਾ ਮਾਡਲ ਦੇ ਨਾਲ,
ਇਸ਼ਾਨ ਕਿਸ਼ਨ ਦੀ ਗੱਲ ਕਰ ਰਿਹਾ ਸੀ। ਕਿਸ਼ਨ ਦੇ ਫਾਦਰ ਕਹਿ ਰਹੇ।
ਕਿਸੇ ਮਾਡਲ ਦੇ ਨਾਲ,
ਉਹਨਾਂ ਦਾ ਫਿਰ
ਉਹਨਾਂ ਦੇ ਪਿਓ ਨੇ ਫਾਈਨਲ ਵੀ ਕਰਤਾ ਵੀ ਹਾਂ, ਉਹ ਕਿਸੇ ਮਾਡਲ ਨਾਲ ਸ਼ਾਦੀ ਕਰਨਾ ਚਾਹੁੰਦਾ, ਸਾਨੂੰ ਕੋਈ ਦਿੱਕਤ ਨਹੀਂ।
ਬਿਲਕੁਲ, ਇਹ ਬੜੇ ਸਟਰਗਲ ਤੋਂ ਬਾਅਦ ਵਾਪਿਸ ਆਏ, ਠੀਕ ਹੈ। ਇਹਨਾਂ ਇਹਨਾਂ ਨੂੰ ਇਗਨੋਰ ਕਰਤਾ ਸੀਗਾ, ਲੇਕਿਨ ਉਸ ਤੋਂ ਬਾਅਦ ਇਹਨਾਂ ਨੇ ਜਿਹੜੀਆਂ ਨਾ ਰੀਲਾਂ ਕੇ ਦਿੱਤੀ ਹੈ, ਤੁਸੀਂ ਮੰਨ ਕੇ ਚੱਲੋ ਇਹੀ ਇੰਪੈਕਟ ਪਲੇਅਰ ਇਹੀ ਹੈ।
ਹੂੰ
ਉਸ ਤੋਂ ਬਾਅਦ ਅਭਿਸ਼ੇਕ ਸ਼ਰਮਾ ਤੇ ਜ਼ਰੂਰ ਦਾਅ ਲਾਇਆ ਜਾ ਰਿਹਾ, ਲੇਕਿਨ ਉਸ ਤਰ੍ਹਾਂ ਦੀ ਪਰਫਾਰਮੈਂਸ ਨਹੀਂ ਨਿਕਲ ਕੇ ਆ ਰਹੀ।
ਹੂੰ ਹੂੰ
ਪਹਿਲੇ ਮੁਕਾਬਲੇ ਦੇ ਵਿੱਚ, ਅਮਰੀਕਾ ਵਾਲੇ ਮੁਕਾਬਲੇ ਦੇ ਵਿੱਚ ਜ਼ੀਰੋ ਤੇ ਆਊਟ ਹੋਏ, ਪਾਕਿਸਤਾਨ ਦੇ ਖਿਲਾਫ ਫਿਰ ਜ਼ੀਰੋ ਤੇ ਆਊਟ ਹੋਏ।
ਹੂੰ ਹੂੰ
ਸੰਸ਼ੇ ਹੈਗਾ ਕੀ ਪਤਾ ਜਿਹੜਾ ਅਗਲਾ ਸੁਪਰ ਅੱਠ ਦਾ ਮੁਕਾਬਲਾ ਹੋਣਾ ਹੈ ਸਾਊਥ ਅਫਰੀਕਾ ਦੇ ਨਾਲ, ਇੰਡੀਆ ਦੇ ਫਾਈਨਲ ਹੋ ਗਏ ਦੋ ਜਿਹੜੇ ਸੁਪਰ ਅੱਠ ਦੇ ਮੁਕਾਬਲੇ ਹੈ, ਇੱਕ ਸਾਊਥ ਅਫਰੀਕਾ ਦੇ ਨਾਲ ਹੈ, ਦੂਜਾ ਜ਼ਿੰਬਾਬਵੇ ਦੇ ਨਾਲ ਹੈ।
ਹੂੰ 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 ਮਤਲਬ ਕਿ ਮਜ਼ਬੂਤ ਟੀਮਾਂ ਕਿਹੜੀਆਂ ਨੇ ਭਾਰਤ ਨੂੰ ਜੇ ਲੱਗੇ ਵੀ ਹਾਂ ਉਸ ਦਿਨ ਸਿਸਟਮ?
ਤੇ ਇਹਨੇ
ਅੱਗੇ ਸੁਪਰ ਅੱਠ ਦੇ ਮੈਂ ਮੈਚ ਦੱਸ ਦਿੰਦਾ, ਤਿੰਨ ਮੈਚ ਹੋਣਗੇ ਸੁਪਰ ਅੱਠ ਦੇ, ਜਿਹਦੇ 'ਚ ਭਾਰਤ, ਉਹ ਮੈਚ ਭਾਰਤ ਦੇ ਵਿੱਚ ਹੀ ਹੋਣੇ ਆ, ਤਾਂ ਐਡਵਾਂਟੇਜ ਹੈ ਇੰਡੀਆ ਨੂੰ।
ਹੂੰ ਹੂੰ ਹੂੰ
ਤੇ ਜਿਹੜਾ ਪਹਿਲਾ ਮੁਕਾਬਲਾ ਉਹ ਹੋਏਗਾ ਅਹਿਮਦਾਬਾਦ ਦੇ ਵਿੱਚ, ਨਰਿੰਦਰ ਮੋਦੀ ਸਟੇਡੀਅਮ ਦੇ, ਬਾਈ ਫਰਵਰੀ ਨੂੰ ਹੋਏਗਾ, ਇੰਡੀਆ ਵਰਸਸ ਸਾਊਥ ਅਫਰੀਕਾ।
ਹੂੰ ਨਹੀਂ, ਉਹ ਉਹ ਛੱਡੋ, ਉਹ ਸਾਰੇ ਲੋਕ ਦੇਖ ਰਹੇ। ਮੈਂ ਇਹ ਪੁੱਛ ਰਿਹਾ ਕਿ ਆਉਣ ਵਾਲੀ ਅੱਠ ਤਰੀਕ ਤੱਕ ਜਿੰਨੇ ਵੀ ਮੁਕਾਬਲੇ ਹੋਣਗੇ, ਕਿਹੜੀਆਂ ਟੀਮਾਂ ਦੇ ਨਾਲ ਮੈਚ ਫਿਕਸ ਹੈਗਾ ਇੰਡੀਆ ਦਾ, ਜਿਨ੍ਹਾਂ ਨੂੰ ਇੰਡੀਆ ਬੜੇ ਧਿਆਨ ਨਾਲ ਉਤਰੇਗੀ ਸੋਚ ਸਮਝ ਕੇ ਸਟ੍ਰੈਟਜੀ ਬਣਾ
ਹੂੰ ਹੂੰ
ਦਿੱਲੀ ਭਾਈ, ਇਸ ਮੁਕਾਬਲੇ
ਕੇ?
ਇੱਕ ਸਾਊਥ ਅਫਰੀਕਾ,
ਤੋਂ ਬਾਅਦ ਤਾਂ ਮੈਂ ਦੋ ਦੱਸ ਰਿਹਾ ਨਾ,
ਦੋ ਜਿਹੜੀ ਮਜ਼ਬੂਤ ਟੀਮਾਂ ਹੋਣਗੀਆਂ।
ਇੱਕ ਸਾਊਥ ਅਫਰੀਕਾ, ਇੱਕ ਵੈਸਟ ਇੰਡੀਜ਼
ਬਿਲਕੁਲ ਦੋ ਮੁਕਾਬਲੇ।
ਹੂੰ ਵੈਸਟ ਇੰਡੀਜ਼,
ਔਰ ਸਾਊਥ ਅਫਰੀਕਾ ਜਿਹੜੀ ਬੈਸਟ ਟੀਮ ਹੈ। ਜ਼ਿੰਬਾਬਵੇ ਤੋਂ ਤਾਂ ਅਸੀਂ ਕਹਿ ਸਕਦੇ ਹਾਂ
ਅੱਛਾ,
ਜ਼ਿੰਬਾਬਵੇ ਵੀ ਹੈ ਸੁਪਰ ਅੱਠ ਦੇ ਵਿੱਚ, ਜ਼ਿੰਬਾਬਵੇ ਹੈ ਨਾ।
ਸੁਪਰ ਅੱਠ ਤੇ ਜ਼ਿੰਬਾਬਵੇ, ਇੰਡੀਆ ਦੇ ਤਿੰਨ ਮੈਚ ਹੋਣੇ, ਜ਼ਿੰਬਾਬਵੇ, ਸਾਊਥ ਅਫਰੀਕਾ ਤੇ ਇੱਕ ਵੈਸਟ ਇੰਡੀਜ਼ ਦੇ ਨਾਲ, ਤੇ ਇਹਨਾਂ ਤਿੰਨਾਂ ਦੇ ਨਾਲ ਹੀ ਔਰ ਫਾਈਨਲ ਦੇਖੋ
ਜ਼ਿੰਬਾਬਵੇ ਵੀ ਹੈਗੀ ਹੈ। ਹੂੰ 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 ਤੇ ਫਾਈਨਲ ਪਾਕਿਸਤਾਨ ਨਾਲ।
ਪਾਕਿਸਤਾਨ ਦਾ ਅੜਿਆ ਹੋਇਆ ਹੈ ਦਿੱਲੀ ਭਾਈ, ਹਜੇ
ਪਾਕਿਸਤਾਨ
ਹਾਂ, ਅੱਛਾ,
ਮੁਕਾਬਲਾ ਚੱਲ ਰਿਹਾ ਹਜੇ, ਇਹਨਾਂ ਦਾ ਅੜਿਆ ਹੋਇਆ ਹੈ ਨਾਮੀਬੀਆ ਦੇ ਨਾਲ।
ਚੱਲ ਰਿਹਾ
ਪਰ ਜੇ ਪਾਕਿਸਤਾਨ ਬਾਹਰ ਹੋ ਗਿਆ, ਮਜ਼ਾ ਨਹੀਂ ਆਣਾ ਫਿਰ। ਆਸਟ੍ਰੇਲੀਆ ਵੀ ਬਾਹਰ ਹੋ ਗਈ, ਪਾਕਿਸਤਾਨ ਵੀ ਬਾਹਰ ਹੋ ਗਿਆ ਫਿਰ।
ਨਹੀਂ, ਹੁਣ ਤਾਂ ਜਿੱਤ ਜਾਣਾ, ਅੱਛਾ ਖੇਡ ਰਿਹਾ ਹੁਣ ਤਾਂ।
ਨਹੀਂ, ਅੱਜ ਤਾਂ ਅੱਜ ਤਾਂ ਅੱਛਾ ਖੇਡ ਰਿਹਾ, ਤਾਂ ਮਤਲਬ ਸੈਮੀਫਾਈਨਲ ਦੇ ਵਿੱਚ ਚਾਂਸ ਹੈ ਕਿ ਇੰਡੀਆ ਪਾਕਿਸਤਾਨ ਸਾਨੂੰ ਦੁਬਾਰਾ ਦੇਖਣ ਨੂੰ ਮਿਲੇਗਾ, ਤੇ ਫਿਰ ਉਹੀ ਹੱਥ ਮਿਲਾਣਾ ਜਾਂ ਨਹੀਂ ਮਿਲਾਣਾ ਫਿਰ ਦੁਬਾਰਾ ਸ਼ੁਰੂ ਹੋ ਜਾਏਗਾ, ਤੁਸੀਂ ਮਿਲਾਉਂਗੇ ਜਾਂ ਨਹੀਂ ਮਿਲਾਉਂਗੇ।
ਹਾਂ ਹੂੰ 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 ਪਰ ਜੇ ਫਾਈਨਲ ਗਏ ਤੇ ਫਿਰ ਜਿਹੜੀਆਂ ਟਿਕਟਾਂ, ਜੇ ਹੋ ਸਕਦਾ ਅਤੁਲ ਅਹਿਮਦਾਬਾਦ ਜਾਣ ਦੀ ਤਿਆਰੀ ਕਰਕੇ ਬੈਠਾ ਹੋਵੇ ਤੇ ਫਿਰ ਹੋ ਸਕੇ ਕੋਲੰਬੋ ਦੀ ਕਰਾਣੀ ਪੈ ਜੇ।
ਲੇਕਿਨ ਦਿੱਲੀ ਭਾਈ ਦੇਖੋ, ਇੰਟਰਸਟ ਜ਼ਰੂਰ ਬਣਦਾ ਹੈ।
ਹਾਂ
ਬੇਸ਼ੱਕ ਇੱਕ ਤਰਫਾ ਮੁਕਾਬਲਾ ਚੱਲ ਗਿਆ ਸੀਗਾ ਕੋਲੰਬੋ ਵਾਲਾ, ਲੇਕਿਨ ਇਹੀ ਮੈਚ ਇਹੀ ਹੈ, ਸਾਰੇ ਦੁਨੀਆ ਦੇ ਲੋਕ ਜਿਹੜੇ ਕ੍ਰਿਕਟ ਫੈਨ, ਜਿਹੜੇ ਨਹੀਂ ਵੀ ਦੇਖਦੇ, ਉਹ ਵੀ ਸਕੋਰ ਪੁੱਛਦੇ ਚੱਲਦੇ ਚੱਲਦੇ, ਕੀ ਬਣਿਆ ਜੀ, ਕੀ
ਹੂੰ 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 ਹੂੰ
ਕੀ ਬਣਿਆ?
ਹੋਇਆ, ਕੌਣ ਆਊਟ ਹੋ ਗਿਆ, ਕਿਹੜਾ ਛੱਕਾ ਮਾਰਤਾ, ਕਿਹੜਾ ਖਿਡਾਰੀ ਚੱਲ ਗਿਆ।
ਹੂੰ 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 ਹੂੰ
ਇੰਡੀਆ ਪਾਕਿਸਤਾਨ ਮੈਚ ਤਾਂ ਸਭ ਤੋਂ ਮੋਸਟ ਅਵੇਟਡ ਮੈਚ ਹੈ, ਹਰ ਕੋਈ ਵੇਟ ਕਰਦਾ ਹੈ।
ਹੂੰ ਹੂੰ
ਇਹ ਵਾਲਾ ਮੈਚ ਪਾਕਿਸਤਾਨ ਜ਼ਰੂਰ ਹਾਰ ਗਿਆ, ਆਪਣੀ ਗਲਤੀਆਂ ਤੋਂ ਹਾਰਿਆ, ਜ਼ਿਆਦਾ ਓਵਰ ਕੌਨਫੀਡੈਂਸ ਲੈ ਗਏ ਸੀਗੇ।
ਹੂੰ ਹੂੰ ਹੂੰ
ਹੂੰ
ਖਿਡਾਰੀ ਜਿਹੜੇ ਤੁਰਪ ਦੇਖ ਕੇ ਸੀਗੇ ਉਹ ਲਾਸਟ 'ਚ ਖਿਡਾ ਰਿਹਾ, ਕਪਤਾਨ ਪਹਿਲਾਂ ਬੋਲਿੰਗ ਕਰਾ ਰਿਹਾ।
ਹੂੰ ਪਰ ਜਿਵੇਂ ਆਹ ਸਾਡਾ ਆਪਣਾ ਟਾਈਟਲ ਹੈਗਾ ਨਾ ਕਿ ਟੀ ਟਵੰਟੀ ਦਾ ਕਿੰਗ ਕੌਣ, ਚਲੋ ਕਿੰਗ ਉਹ ਬਣੂਗਾ ਜਿਹੜਾ ਕੱਪ ਚੱਕੂਗਾ, ਹਨਾ?
ਜੀ।
ਪਰ ਉਹ ਵੀ ਤਾਂ ਕਿੰਗ ਹੋ ਸਕਦਾ ਨਾ ਕਿ ਜਿਹੜਾ ਬੰਦਾ, ਜਿਹੜੇ ਬੰਦੇ ਬਾਰੇ ਕੋਈ ਸੋਚਦਾ ਹੀ ਨਹੀਂ ਸੀ ਕਿ ਯਾਰ ਇਹਦਾ ਤਾਂ ਕੁਝ ਨਹੀਂ ਹੋਣਾ, ਇਹਨਾਂ ਦਾ ਭੁੱਲ ਭੱਲ ਜਾਣਾ।
ਹੂੰ
ਕਿਹੜੀ ਟੀਮ ਸਭ ਤੋਂ ਜ਼ਿਆਦਾ ਐਮਰਜਿੰਗ ਟੀਮ ਕਿਹੜੀ ਹੈ?
ਇੱਕ ਸ਼੍ਰੀਲੰਕਾ ਦਿਖ ਰਹੀ ਹੈ ਕਾਫੀ, ਕਿਉਂਕਿ ਉਹਨਾਂ ਦੇ ਹੋਮ ਗਰਾਊਂਡ ਤੇ ਕਾਫੀ ਜ਼ਿਆਦਾ ਮੈਚਿਸ ਹੋ ਰਹੇ ਹੈ, ਤਾਂ ਉਹ ਕਾਫੀ ਅੱਛਾ ਪ੍ਰਦਰਸ਼ਨ ਵੀ ਕਰ ਰਹੀ ਹੈ।
ਹੂੰ ਹੂੰ
ਉਹਨਾਂ ਦੇ ਨਿਸ਼ਾਂਕਾ ਨੇ ਸੌ ਕੀਤੀ ਹੈ, ਜਿਹੜੇ ਪਹਿਲੇ ਪਹਿਲੇ ਬੈਟਸਮੈਨ ਬਣੇ ਜਿਹਨੇ ਸੌ ਕੀਤੇ ਪੂਰੇ ਟੂਰਨਾਮੈਂਟ ਦੇ, ਹਾਲੇ ਤੱਕ ਕਿਸੇ ਨੇ ਸੌ ਨਹੀਂ ਕੀਤੀ, ਉਹ ਵੀ ਆਸਟ੍ਰੇਲੀਆ ਦੇ ਖਿਲਾਫ।
ਹੂੰ ਠੀਕ ਹੈ।
ਜੇ ਉਹਨਾਂ ਦੀ ਟੀਮ ਵਰਗਾ ਇੰਨਾ ਵੱਡਾ ਕੌਨਫੀਡੈਂਸ ਲੈ ਕੇ ਆ ਰਿਹਾ ਤਾਂ ਇੱਕ ਤਾਂ ਉਹ ਹੈ ਹੀ ਹੈ, ਤੇ ਸ਼੍ਰੀਲੰਕਾ ਦੀ ਟੀਮ ਤਾਂ ਹੈ ਹੀ ਹੈ, ਜ਼ਿੰਬਾਬਵੇ ਦੇ ਖਿਡਾਰੀ ਨੇ ਸੌ ਕੀਤੀ ਹੈ, ਤੇ ਜਿਹੜੇ ਸ਼੍ਰੀਲੰਕਾ ਦੀ ਟੀਮ ਤਾਂ ਅੱਛੀ ਹੈ, ਜ਼ਿੰਬਾਬਵੇ ਦੀ ਟੀਮ ਕਾਫੀ ਅੱਛੀ ਨਿਕਲ ਕੇ ਆ ਰਹੀ ਹੈ।
ਹੂੰ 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 ਹੂੰ
ਇਸ ਦੇ ਨਾਲ ਹੀ ਨਿਊਜ਼ੀਲੈਂਡ ਟੀਮ ਵੀ ਹੈ।
ਹੂੰ
ਨਿਊਜ਼ੀਲੈਂਡ ਟੀਮ ਇੱਕ ਸ਼ਰਾਪ ਦੱਸੀ ਜਾਂਦੀ ਹੈ ਕਿ ਸੈਮੀਫਾਈਨਲ ਜਦ ਵੀ ਭਾਰਤ ਦੇ ਨਾਲ ਹੁੰਦਾ ਤਾਂ ਇੱਕ ਇੱਕ ਸ਼ਰਾਪ ਟਾਈਪ ਜਿਹਾ ਬਣਾ ਰੱਖਿਆ ਕਿ ਉਹਨਾਂ ਤੋਂ ਜਿੱਤਣਾ ਹੀ ਜਿੱਤਣਾ ਹੈ, ਕਿਉਂਕਿ ਉਹ ਹਮੇਸ਼ਾ ਅੜਿੱਕਾ ਬਣਦੀ ਹੈ।
ਹੂੰ ਅੱਛਾ। ਹੂੰ
ਦੋ ਹਜ਼ਾਰ ਉੱਨੀ ਦੇ ਵਿੱਚ ਵਰਲਡ ਕੱਪ ਦੇ ਵਿੱਚ ਹੋਇਆ ਸੀਗਾ ਕਿ ਸੈਮੀਫਾਈਨਲ ਦੇ ਵਿੱਚ ਰਹਿ ਗਈ ਸੀ ਇੰਡੀਆ, ਕਿਉਂਕਿ ਨਿਊਜ਼ੀਲੈਂਡ ਨਾਲ ਮੁਕਾਬਲਾ ਸੀ, ਤੇ ਉਸ ਤੋਂ ਬਾਅਦ ਇੱਕ ਵਾਰ ਨਿਊਜ਼ੀਲੈਂਡ ਨੂੰ ਹਰਾ ਕੇ ਫਾਈਨਲ ਤੱਕ ਪਹੁੰਚੇ ਸੀ,
ਹੂੰ ਹੂੰ
ਦਿੱਲੀ ਭਾਈ ਯਾਦ ਹੋਣਾ ਤੁਹਾਨੂੰ, ਮਹਿੰਦਰ ਸਿੰਘ ਧੋਨੀ ਰਨ ਆਊਟ ਹੋਏ ਸੀਗੇ।
ਰਨ ਆਊਟ ਹੋਈ ਸੀ।
ਹਾਂ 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 ਹਾਂ।
ਪਹਿਲਾਂ ਇੱਕ ਦਿਨ ਮੀਂਹ ਪੈ ਗਿਆ ਸੀਗਾ, ਰਿਜ਼ਰਵ ਡੇ ਰੱਖਿਆ ਸੀਗਾ, ਅਗਲੇ ਦਿਨ ਜਾ ਕੇ ਮੈਚ ਹੋਇਆ।
ਹੂੰ ਹੂੰ ਹੂੰ
ਟੀਮ ਇੰਡੀਆ ਬਹੁਤ ਕਲੋਜ਼ ਸੀਗਾ, ਜਡੇਜਾ ਤੇ ਐਮ ਐਸ ਧੋਨੀ, ਐਮ ਐਸ ਧੋਨੀ ਜਿੱਦਾਂ ਆਊਟ ਹੋਏ, ਰਨ ਆਊਟ, ਗੇਮ ਬਦਲ ਗਿਆ ਸਾਰਾ।
ਹੂੰ ਹੂੰ ਅੱਛਾ, ਜੇ ਪਾਕਿਸਤਾਨੀ ਨੂੰ ਛੱਡ ਦਿੱਤਾ ਜਾਵੇ ਤਾਂ ਇਹ ਜਿਹੜਾ ਟੀ ਟਵੰਟੀ ਮੁਕਾਬਲਾ ਹੋ ਰਿਹਾ ਹੈ, ਇਹ ਉਹਨਾਂ ਲੋਕਾਂ ਵਾਸਤੇ ਵਧੀਆ ਗੱਲ ਨਹੀਂ ਹੋਗੀ ਜਿਹੜੇ ਲੋਕੀ ਆਈ ਪੀ ਐਲ 'ਚ ਆਕਸ਼ਨ ਲਾਉਣ ਲਈ ਬੈਠਣਗੇ?
ਜੀ
ਉਹਨਾਂ ਵਾਸਤੇ ਦਿਖ ਰਹੇ ਨੇ ਸਾਹਮਣੇ ਖੇਡਦੇ ਹੋਏ। ਜੇ ਨੇਪਾਲ ਦੀ ਗੱਲ ਹੋ ਜੇ, ਬੰਗਲਾਦੇਸ਼ ਦੀ ਗੱਲ ਹੋ ਜੇ, ਵੈਸਟ ਇੰਡੀਜ਼ ਦੀ ਗੱਲ ਹੋ ਜੇ, ਮਤਲਬ ਕਿ ਇਸ ਵਾਰ ਸੌਖਾ ਰਹਿ ਜਾਣਾ ਉਹਨਾਂ ਨੂੰ ਕਿੰਨੂੰ ਪੈਸੇ ਕਿੰਨੇ, ਕਿਹਦੇ ਵਾਸਤੇ ਕਿੰਨੇ ਬੋਝੇ ਪੈਸੇ ਲੈ ਕੇ ਜਾਣੇ ਇਸ ਵਾਰ।
ਬਿਲਕੁਲ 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 ਦਲੀਪ ਭਾਈ, ਤੁਸੀਂ ਮੰਨ ਕੇ ਚੱਲੋ ਇਸ ਵਾਰ ਜਿਹੜਾ ਆਈਪੀਐਲ ਆਣਾ ਨਾ, ਤੁਸੀਂ ਦੇਖਿਓ ਬਾਹਰ ਦੇ ਖਾਸ ਤੌਰ ਤੇ ਨੇਪਾਲ ਦੇ ਖਿਡਾਰੀ ਬਹੁਤ ਮੌਕਾ ਮਿਲਣਾ, ਬਹੁਤ ਚਾਂਸ, ਬਹੁਤ ਪੋਟੈਂਸ਼ੀਅਲ ਹੈਗੀ ਹੈ।
ਹੂੰ ਹੂੰ ਹਾਂ ਹੂੰ ਹੂੰ ਹੂੰ
ਸ਼੍ਰੀਲੰਕਾ ਦੇ ਹੋਰ ਖਿਡਾਰੀ ਆਣਗੇ। ਬੰਗਲਾਦੇਸ਼ ਦਾ ਬਾਈਕਾਟ ਕਰਤਾ ਕਿਉਂਕਿ ਬੰਗਲਾਦੇਸ਼ ਆਪਣੇ ਫੈਸਲੇ ਤੋਂ ਪਿੱਛੇ ਹਟਿਆ ਨਾ ਕਿ ਅਸੀਂ ਨਹੀਂ ਖੇਡਾਂਗੇ।
ਹੂੰ ਹੂੰ ਹਾਂ ਹੂੰ ਆਕਸ਼ਨ ਤਾਂ ਪੂਰੇ ਹੋ ਗਏ ਨਾ?
ਹੁਣ ਪਛਤਾ ਰਹੇ ਹੈ ਜਿੱਦਾਂ ਦੇ ਮੁਕਾਬਲੇ ਦੇਖ ਰਹੇ।
ਆਈਪੀਐਲ ਦੇ ਇਸ ਵਾਰ ਦੇ ਆਕਸ਼ਨ ਹੋ ਚੁੱਕੇ,
ਕਿਹਨਾਂ ਦੇ ਆਕਸ਼ਨ ਆਕਸ਼ਨ ਹੋ ਚੁੱਕੇ ਹੈ,
ਹੋ ਚੁੱਕੇ ਹੈ ਨਾ? ਅੱਛਾ ਅੱਛਾ, ਕਿ ਬਾਅਦ ਚੋਂ ਵਾਈਲਡ ਕਾਰਡ ਐਂਟਰੀ ਵੀ ਹੋ ਸਕਦੀ ਹੈ, ਇਦਾਂ ਵੀ ਹੁੰਦਾ ਕੁਝ?
ਹੋ ਸਕਦੀ ਹੈ ਉਹ ਕੋਈ
ਹੋ ਸਕਦੀ ਹੈ,
ਅੱਛਾ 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 ਓਕੇ।
ਖਿਡਾਰੀ ਜੇ ਇੰਜਰਡ ਹੋ ਜਾਂਦਾ ਤਾਂ, ਲੇਕਿਨ ਮਜ਼ਾ ਬਹੁਤ ਆਣਾ ਆਈਪੀਐਲ 'ਚ ਇਸ ਵਾਰੀ, ਬਹੁਤ ਮਜ਼ਾ ਆਣਾ, ਦੇਖਣ ਵਾਲੀ ਮੈਚ ਹੈ।
ਹੂੰ ਹੂੰ
ਲੇਕਿਨ ਇਸ ਤੋਂ ਪਹਿਲਾਂ ਜਿਹੜਾ ਇਹ ਚੱਲ ਰਿਹਾ ਨਾ ਮਹਾ ਮੁਕਾਬਲਾ, ਮਹਾ ਜੰਗ ਜਿਹੜੀ ਚੱਲ ਰਹੀ ਹੈ T twenty World Cup ਦੀ, ਇਹਦੇ 'ਚ ਹਜੇ ਰਸ ਪਿਆ, ਰਸ ਹਜੇ ਆਣਾ ਹੈ।
ਹੂੰ ਹੂੰ ਅੱਛਾ, ਮੈਨੂੰ ਤਾਂ ਬੋਰਿੰਗ ਲੱਗ ਰਿਹਾ ਸੀ, ਮੈਂ ਕਿਹਾ ਪਤਾ ਨਹੀਂ ਕੀ ਚੱਲ ਰਿਹਾ। ਮੈਂ ਤਾਂ ਤੁਸੀਂ ਆ ਦੱਸਿਆ ਸਾਰੇ ਹਿਸਾਬ ਦਾ।
ਕਿਉਂਕਿ ਹੁਣ ਸੁਪਰ ਏਟ ਸ਼ੁਰੂ ਹੋਣਗੇ। ਅੱਠ ਟੀਮਾਂ ਜਿਹੜੀਆਂ ਪਹਿਲਾਂ ਤਾਂ ਵੀਹ ਟੀਮਾਂ,
ਹੂੰ ਹੈ ਤਾਂ ਵਾਰਮ ਅਪ ਚੱਲ ਰਿਹਾ ਸੀ ਕੰਮ।
ਦਲੀਪ ਭਾਈ, ਤੁਸੀਂ ਪਹਿਲਾ ਮੁਕਾਬਲਾ ਮੈਨੂੰ ਲੱਗਦਾ ਮਿਸ ਕਰਤਾ, ਜਿਹੜਾ
ਹਾਂ ਪਹਿਲਾਂ ਵੀਹ ਟੀਮਾਂ ਸੀ ਜੀ।
ਹਾਂ,
ਇੰਡੀਆ ਅਮਰੀਕਾ ਦੇ ਸੀਗਾ, ਉਹ ਤੁਸੀਂ ਮਿਸ ਕਰਤਾ।
ਇੰਡੀਆ ਅਮਰੀਕਾ ਦੇ ਵਿੱਚ
ਮੈਂ ਤਾਂ ਇੰਡੀਆ ਦਾ ਮੈਚ ਉਦੋਂ ਹੀ ਦੇਖਦਾ ਜਦੋਂ ਪਾਕਿਸਤਾਨ ਨਾਲ ਹੋ ਰਿਹਾ ਹੁੰਦਾ ਜਾਂ ਆਸਟ੍ਰੇਲੀਆ ਨਾਲ, ਜਿੱਥੇ ਪਤਾ ਲੱਗੇ ਵੀ ਹਾਂ ਅੱਜ ਕੰਮ ਖਰਾਬ ਹੈ।
ਇੰਡੀਆ ਅਮਰੀਕਾ ਦੇ ਵਿੱਚ ਅਮਰੀਕਾ ਨੇ ਇੱਕ ਵਾਰ ਸਾਹ ਸੁਕਾਤੇ ਸੀ ਭਾਰਤ ਦੇ ਪਾਵਰ ਪਲੇ ਤੱਕ, ਉਹਨਾਂ ਨੂੰ ਲਗਭਗ ਚਾਰ ਵਿਕਟਾਂ ਦੇ ਆਊਟ ਹੋ ਚੁੱਕੀਆਂ ਸੀਗੀਆਂ।
ਹੂੰ ਹੂੰ
ਉਸ ਤੋਂ ਬਾਅਦ ਸਮਝ ਨਹੀਂ ਆ ਰਹੀ ਸੀ ਭਾਰਤੀ ਨੂੰ ਵੀ ਅਸੀਂ ਕਰੀਏ ਕੀ, ਕਿਉਂਕਿ ਛੇ ਓਵਰ 'ਚ ਤੁਹਾਡੀਆਂ ਚਾਰ ਵਿਕਟਾਂ ਗਿਰ ਗਈਆਂ।
ਹੂੰ ਹੂੰ
ਉਸ ਤੋਂ ਬਾਅਦ ਜਿਵੇਂ ਤਿਵੇਂ ਪਾਰੀ ਸੰਭਾਲੀ ਤੇ ਅੱਛਾ ਸਕੋਰ ਖੜਾ ਕੀਤਾ ਤਾਂ ਜਿੱਤੇ।
ਅੱਛਾ।
ਮਤਲਬ ਕਿ ਇੱਦਾਂ ਦਾ ਮੁਕਾਬਲੇ ਰਹੇ ਆ, ਇੰਨੇ ਕਲੋਜ਼ ਮੁਕਾਬਲੇ ਰਹੇ।
ਹੂੰ ਹੂੰ
ਨੇਪਾਲ ਨੇ ਇੰਗਲੈਂਡ ਦੇ ਸਾਹ ਸੁਕਾਤੇ, ਲਗਭਗ ਜਿੱਤਦਾ ਜਿੱਤਦਾ ਮੈਚ
ਹੂੰ, ਅੱਛਾ।
ਦਲੀਪ ਭਾਈ, ਇੱਕ ਓਵਰ ਛੇ ਗੇਂਦਾਂ 'ਚ ਦਸ ਰਨ ਚਾਹੀਦੇ ਸੀਗੇ,
ਨੇਪਾਲ ਹਾਰਿਆ
ਅੱਛਾ।
ਚਾਰ ਰਨ ਤੋਂ, ਸਿਰਫ ਤੇ ਸਿਰਫ ਚਾਰ ਰਨ ਤੋਂ ਹਾਰਿਆ। ਤੁਸੀਂ ਮੰਨ ਲਓ ਇੱਕ ਵਾਰੀ ਤਾਂ ਜਿਹੜਾ ਉਹਨਾਂ ਦੇ ਟੀਮ ਦੇ ਵਿੱਚ ਡਗ ਆਊਟ ਦੇ ਵਿੱਚ ਖਿਡਾਰੀ ਬੈਠੇ ਸੀਗੇ, ਉਹਨਾਂ ਨੇ ਐ ਕਰਤਾ ਸੀਗਾ।
ਹੂੰ ਹੂੰ ਪਰ ਨੇਪਾਲ ਦੀ ਟੀਮ ਨੂੰ ਤਾਂ ਇਹ ਹੈ ਨਾ ਕਿ ਲੋਕ ਸੀਰੀਅਸ ਲੈਣ ਲੱਗ ਗਏ ਹੁਣ,
ਜੀ,
ਬਹੁਤ ਜ਼ਿਆਦਾ ਨੇਪਾਲ ਨੂੰ
ਹਨਾ?
ਬਹੁਤ ਜ਼ਿਆਦਾ।
ਉੱਥੇ ਦਾ ਕੋਚ ਕੌਣ ਹੈ?
ਸੀਰੀਅਸ ਲੈਣ ਲੱਗੇ।
ਇੰਡੀਅਨ ਬੰਦਾ ਕੋਈ ਕਿ ਬਾਹਰ ਦਾ ਕੋਈ?
ਨਹੀਂ, ਜ਼ਿੰਬਾਬਵੇ ਨੂੰ,
ਉਹਨਾਂ ਦੇ ਕੋਚ ਉਹਨਾਂ ਦੇ ਆਪਣੇ ਹੀ ਹੈ।
ਆਪਣਾ ਹੀ ਹੈ
ਹਾਂ,
ਹੂੰ ਪਰ
ਨੇਪਾਲ ਵਾਲੇ?
ਅਫਗਾਨਿਸਤਾਨ ਨੂੰ ਜ਼ਰੂਰ ਅੱਜ ਜਡੇਜਾ ਨੇ ਕੋਚਿੰਗ ਦਿੱਤੀ ਹੈ, ਉਹਨਾਂ ਨੇ ਟੀਮ ਬਹੁਤ ਅੱਗੇ ਲੈ ਜਾ ਕੇ ਪ੍ਰਦਰਸ਼ਨ ਕੀਤਾ।
ਅੱਛਾ ਅੱਛਾ, ਪਰ ਅਫਗਾਨਿਸਤਾਨ ਤਾਂ ਨਹੀਂ ਹੈ ਨਾ ਇਸ ਵਾਰ?
ਨਹੀਂ, ਅਫਗਾਨਿਸਤਾਨ ਹੈਗਾ ਦਲੀਪ ਭਾਈ,
ਅਫਗਾਨਿਸਤਾਨ ਹੈਗਾ ਸੀ ਪਰ ਉਹ
ਹੈ।
ਰਹਿ ਗਏ ਰਹਿ ਗਏ ਰਹਿ ਗਏ
ਕੁਆਲੀਫਾਈ ਨਹੀਂ ਕਰ ਪਾਏ ਇਸ ਵਾਰ।
ਅੱਛਾ।
ਐਤਕੀ ਰਹਿ ਗਏ।
ਪਿਛਲੀ ਵਾਰ ਕੁਆਲੀਫਾਈ ਕਰ ਗਏ ਸੀਗੇ, ਕਾਫੀ ਉਲਟ ਫੇਰ ਕੀਤਾ ਸੀ ਅਫਗਾਨਿਸਤਾਨ ਨੇ, ਅੱਗੇ ਤੱਕ ਆਏ ਸੀਗੇ, ਸੈਮੀਫਾਈਨਲ ਤੱਕ ਪਹੁੰਚੇ ਸੀ
ਹੂੰ ਮਤਲਬ ਆਉਣ ਵਾਲੇ ਟਾਈਮ 'ਚ ਜਦੋਂ ਆਪਾਂ ਏਸ਼ੀਆ ਦੀ ਗੱਲ ਕਰੀਏ, ਜਦੋਂ ਏਸ਼ੀਆ ਕੱਪ ਹੋਇਆ ਕਰੇਗਾ ਤਾਂ ਨੇਪਾਲ ਤੇ ਅਫਗਾਨਿਸਤਾਨ ਵੀ ਕੰਟੈਂਡਰ ਰਹਿਣਗੇ ਤਕੜੇ।
ਜੀ। ਜੀ ਨੇਪਾਲ ਹੁਣ
ਦਲੀਪ ਭਾਈ, ਮੈਂ ਕਹਿੰਦਾ ਏਸ਼ੀਆ ਕੱਪ ਜ਼ਰੂਰ ਹੋਏ, ਲੇਕਿਨ ਪਿਛਲਾ ਕੱਪ ਤਾਂ ਮਿਲਿਆ ਨਹੀਂ ਹਜੇ, ਉਹ ਤਾਂ ਲੈ ਲਈਏ, ਉਹ ਮਿਲਿਆ ਹੀ,
ਪਿਛਲਾ ਕੱਪ ਹਲੇ ਵੀ ਪਾਕਿਸਤਾਨ ਦੇ ਕੋਲ ਹੈ
ਹਾਂ।
ਪਿਛਲੇ ਕੱਪ ਦੀ ਉਡੀਕ ਕਰ ਰਹੇ ਹਾਂ। ਦੱਸੋ,
ਅੱਛਾ, ਉਹ ਆਇਆ ਨਹੀਂ, ਕੀ ਬਣਿਆ ਉਹਦਾ ਸੱਚ?
ਇਹ ਦੇਖੋ
ਉਹ ਕਹਿੰਦੇ ਲੈ ਕੇ ਭੱਜ ਗਿਆ ਸੀ ਉਹਨਾਂ ਦਾ ਕਿਹੜਾ ਸੀਗਾ ਉਹ?
ਲੈ ਕੇ ਭੱਜ ਗਏ ਸੀ ਪਾਕਿਸਤਾਨ ਵਾਲੇ ਸੀਗੇ ਨਾ,
ਜੀ, ਹੁਣ ਦੁਬਾਰਾ ਉਹ ਦੇਣ ਨੂੰ ਤਿਆਰ
ਹਾਂ ਹਾਂ
ਪਾਕਿਸਤਾਨ ਕ੍ਰਿਕਟ ਬੋਰਡ ਦੇ ਜਿਹੜੇ ਹੈੱਡ ਸੀਗੇ,
ਨਹੀਂ ਹੈ।
ਹਾਂ ਹਾਂ।
ਉਹਨਾਂ ਨੇ ਦਿੱਤਾ ਨਹੀਂ ਮੁੜ ਕੇ।
ਅੱਛਾ।
ਉਹ ਇੰਡੀਆ ਜਦੋਂ ਪਾਕਿਸਤਾਨ ਦਾ ਮੁਕਾਬਲਾ ਸੀਗਾ ਸ਼੍ਰੀਲੰਕਾ ਦੇ ਵਿੱਚ, ਇਹ ਮੈਚ ਵਿੱਚ ਹੀ ਛੱਡ ਕੇ ਭੱਜੇ ਹੈ।
ਹਾਂ। ਅੱਛਾ।
ਵੀਡੀਓਜ਼ ਆਈ ਹੈ ਨਿਕਲ ਕੇ ਇਹਨਾਂ ਦੀ ਕਿ ਟਰੋਲ ਹੋਣਾ ਹੈ, ਭੱਜ ਲਓ ਪਹਿਲਾਂ ਹੀ।
ਹੂੰ ਹੂੰ ਠੀਕ ਹੈ, ਤੇ ਮੈਂ ਇਹ ਕਹਿ ਰਿਹਾ ਸੀ ਕਿ ਹੁਣ ਮੋਟੀ ਜਿਹੀ ਗੱਲ ਇਹ ਹੈ ਕਿ ਅੱਠ ਮਾਰਚ ਨੂੰ ਇੰਡੀਆ ਦਾ ਪਲੜਾ ਭਾਰੀ ਲੱਗ ਰਿਹਾ ਕਿ ਉਹ ਫਾਈਨਲ ਤੱਕ ਪਹੁੰਚੂਗਾ, ਤੇ ਉਸ ਨੂੰ ਟੱਕਰ ਦੇਣ ਵਾਲੇ ਤੁਸੀਂ ਵੈਸਟ ਇੰਡੀਜ਼ ਦੱਸ ਰਹੇ ਹੋ, ਜ਼ਿੰਬਾਬਵੇ ਦੱਸ ਰਹੇ ਹੋ ਜਾਂ ਪਾਕਿਸਤਾਨ?
ਬਿਲਕੁਲ। ਸਾਊਥ ਅਫਰੀਕਾ ਵੀ ਹੈ ਦਿੱਲੀਪ ਭਾਈ,
ਸਾਊਥ ਅਫਰੀਕਾ ਹੈ,
ਸਾਊਥ ਅਫਰੀਕਾ, ਕੈਰੇਬੀਅਨ ਕੰਟਰੀਜ਼ ਇਸ ਵਾਰ
ਨਿਊਜ਼ੀਲੈਂਡ ਵੀ ਹੈ,
ਨਿਊਜ਼ੀਲੈਂਡ।
ਭਾਰੀ ਨੇ।
ਪਹਿਲੇ ਪਹਿਲੇ ਜਿਹੜੇ
ਇੰਗਲੈਂਡ ਵੀ ਹੈ। ਅਜੇ ਹਜੇ ਗੇਮਾਂ ਬਚੀਆਂ,
ਅੱਛਾ,
ਪਹਿਲੇ ਜਿਹੜੇ ਜਿਹੜੇ ਪਹਾੜ ਨੇ, ਇੰਗਲੈਂਡ ਵੀ ਹੈ,
ਇੰਗਲੈਂਡ ਵੀ ਹੈ।
ਹੂੰ,
ਉਸ ਦੇ ਵਿੱਚ ਨਿਊਜ਼ੀਲੈਂਡ ਵੀ ਹੈ, ਇਹਨਾਂ ਨੂੰ ਹਰਾ ਕੇ ਹੀ ਫਾਈਨਲ ਤੱਕ ਪਹੁੰਚਣਾ।
ਮਤਲਬ ਮਹਾ ਮੁਕਾਬਲਾ ਤਾਂ ਹੁਣ ਸ਼ੁਰੂ ਹੋਊਗਾ।
ਹਜੇ ਮੈਂ ਤਾਂ ਉਹੀ ਕਹਿ ਰਿਹਾ ਨਾ, ਹਜੇ ਰਸ ਪਿਆ ਹੈ, ਹਜੇ ਰਸ ਆਣਾ ਹੈ।
ਹੂੰ, ਅੱਛਾ,
ਕਿਉਂਕਿ
ਸੁਪਰ ਅੱਠ ਦੇ ਜਿਹੜੇ ਮੁਕਾਬਲੇ ਨਾ ਦਿੱਲੀਪ ਭਾਈ, ਇਹੀ ਇਧਰੋਂ ਇੰਟਰਸਟ ਬਹੁਤ ਜ਼ਿਆਦਾ ਉੱਤੇ ਜਾਣਾ ਹੁਣ।
ਹੂੰ ਪਹਿਲਾਂ ਵੀਹ ਟੀਮਾਂ ਸੀ, ਹੁਣ ਅੱਠ ਹੋ ਗਈਆਂ ਤੇ
ਹੂੰ, ਅੱਛਾ ਅੱਛਾ, ਵੀਹ ਤੋਂ ਹੁਣ ਅੱਠ ਰਹਿ ਗਈਆਂ, ਹੁਣ
ਸੁਪਰ ਅੱਠ, ਹਾਂ,
ਸੁਪਰ ਅੱਠ।
ਸੁਪਰ ਅੱਠ ਰਹਿ ਗਿਆ।
ਇੱਕ ਜਗ੍ਹਾ ਰਹਿ ਗਈ ਹੈ, ਸੱਤ ਟੀਮਾਂ ਪੱਕੀ ਹੋ ਗਈਆਂ,
ਹਾਂ,
ਇੱਕ ਟੀਮ ਰਹਿ ਗਈ, ਉਹਦਾ ਅੱਜ ਮੁਕਾਬਲਾ
ਇੱਕ ਟੀਮ ਰਹਿ ਗਈ ਹੈ, ਉਹ ਪਾਕਿਸਤਾਨ ਹੋਣੀ ਹੈ ਜਾਂ ਅਮਰੀਕਾ ਹੋਣਾ ਹੈ। ਹੁਣ ਮੈਨੂੰ ਲੱਗਦਾ ਕਿ ਪਾਕਿਸਤਾਨ ਜਗ੍ਹਾ ਬਣਾ ਜੂਗਾ।
ਹੂੰ
ਫਿਰ ਦੇਖਣ ਵਾਲੀ ਗੱਲ ਹੈ ਕਿ ਅਗਲੇ ਜਿਹੜੇ ਆਉਣ ਵਾਲੇ ਮੁਕਾਬਲੇ ਹੈ ਨਾ, ਉਹਦੇ ਵਿੱਚ ਕੌਣ ਨਿਕਲੂਗਾ, ਫਿਰ ਕੌਣ ਟੌਪ ਚਾਰ 'ਚ ਜਾਊਗਾ।
ਹੂੰ ਹੂੰ
ਟੌਪ ਚਾਰ ਵਾਲੀ ਦੀ ਜੰਗ ਬਹੁਤ ਵਧੀਆ ਹੈ।
ਚਲੋ ਜੀ, ਸੁਪਰ ਅੱਠ ਹੁਣ ਕਹਿੰਦੇ ਕਿ ਵੀ ਸ਼ੁਰੂ ਹੋਣ ਵਾਲਾ ਹੈ ਤੇ ਸੁਪਰ ਅੱਠ ਤਿੰਨ ਤਰੀਕ ਨੂੰ ਕਹਿੰਦੇ ਕਿ ਹੋਲੀ ਹੈ, ਜੇ ਕੈਲੰਡਰ ਸਹੀ ਹੈ, ਮੇਰੇ ਸਾਥੀ ਨੇ ਸਹੀ ਦੱਸਿਆ, ਔਰ ਅੱਠ ਤਰੀਕ ਨੂੰ ਫਾਈਨਲ ਹੈ ਨਾ, ਇਹੀ ਨਾ?
ਦਿੱਲੀਪ ਭਾਈ, ਮੈਂ ਕਹਿੰਦਾ ਦਰਸ਼ਕਾਂ ਤੋਂ ਇਹ ਵੀ ਪੁੱਛ ਲਿਓ ਵੀ ਫਾਈਨਲ ਕਿਹੜੇ ਕਿਹੜੀ ਟੀਮਾਂ ਦਾ ਦੇਖ ਰਹੇ ਇੰਡੀਆ ਦੇ ਨਾਲ।
ਹਾਂ, ਇਹ ਵੀ ਗੱਲ ਠੀਕ ਹੈ। ਤੇ ਇਸ ਵੀਡੀਓ ਨੂੰ ਅਸੀਂ ਇੱਥੇ ਖਤਮ ਕਰਦੇ ਹਾਂ ਤੇ ਤੁਹਾਡੇ ਇੱਕ ਰਾਏ ਲੈਂਦੇ ਲੈਂਦੇ ਖਤਮ ਕਰਾਂਗੇ ਕਿ ਅੱਠ ਤਰੀਕ ਨੂੰ ਇਹ ਜਿਹੜਾ ਮਹਾ ਮੁਕਾਬਲਾ ਹੋਏਗਾ, ਇਸ ਦੇ ਵਿੱਚ ਕਿਹੜੀ ਟੀਮ ਨੂੰ ਤੁਸੀਂ ਦੇਖਣਾ ਚਾਹੁੰਦੇ ਹੋ? ਭਾਰਤ ਨੂੰ ਜ਼ਾਹਿਰ ਤੌਰ ਤੇ ਦੇਖਣਾ ਚਾਹੁੰਦੇ ਹੋਵੋਗੇ, ਪਰ ਉਸ ਤੋਂ ਇਲਾਵਾ ਜੇ ਤੁਸੀਂ ਕ੍ਰਿਕਟ ਦੇ ਗਿਆਨੀ ਹੈਗੇ ਹੋ ਤਾਂ ਤੁਹਾਨੂੰ ਪਤਾ ਹੋਏਗਾ ਕਿ ਕਿਹੜੇ ਕਿਹੜੇ ਜਾ ਸਕਦੇ, ਤਾਂ ਉਹਨਾਂ ਦਾ ਆਪਸ਼ਨ ਜ਼ਰੂਰ ਰੱਖਣਾ ਹੈ।
ਦਿੱਲੀਪ ਭਾਈ, ਤੁਸੀਂ ਵੀ ਦੱਸ ਸਕਦੇ ਹੋ, ਆਪਣਾ ਵੀ ਦੱਸੋ, ਫਿਰ ਆਪਾਂ ਵੀ ਦੱਸ ਦਾਂਗੇ ਵੀ ਫਾਈਨਲ ਆਪਾਂ ਕਿਹੜੀ ਟੀਮ ਨਾਲ ਉਮੀਦ ਕਰ ਰਹੇ ਹਾਂ।
ਦੇਖ ਦੇਖੋ, ਦਿਲ ਤੋਂ
ਪ੍ਰੈਡਿਕਸ਼ਨ ਹੈ, ਇੱਕ ਪ੍ਰੈਡਿਕਸ਼ਨ ਹੈ
ਪ੍ਰੈਡਿਕਸ਼ਨ
ਕਹੂੰਗਾ ਤਾਂ ਇੰਡੀਆ, ਵੈਸੇ ਕਹੂੰ
ਇੰਡੀਆ ਦੇ ਨਾਲ।
ਇੰਡੀਆ ਦੇ ਨਾਲ, ਇੰਡੀਆ ਦੇ ਨਾਲ,
ਇੰਡੀਆ ਦੇ ਨਾਲ ਫਿਰ
ਹਾਂ, ਨਾਲ ਨਾਲ
ਇੰਡੀਆ ਦੇ ਨਾਲ।
ਤਾਂ ਮੈਂ ਤਾਂ ਪਾਕਿਸਤਾਨ ਕਹੂੰਗਾ।
ਤੁਸੀਂ ਪਾਕਿਸਤਾਨ ਦੇਖ ਰਹੇ ਹੋ।
ਹਾਂ, ਫਿਰ ਤਾਂ ਫਿਰ ਫਾਇਦਾ ਕੀ ਯਾਰ, ਫਿਰ ਤਾਂ ਕੋਈ ਉਹ ਨਹੀਂ ਹੈ, ਮਜ਼ਾ ਨਹੀਂ ਆਉਂਦਾ ਪਾਕਿਸਤਾਨ ਜਦ ਤੱਕ ਹਾਰੇ ਨਾ ਨਾ।
ਦਿੱਲੀਪ ਭਾਈ, ਮੈਂ ਦੋ ਟੀਮਾਂ ਦੇਖ ਰਿਹਾ, ਜਾਂ ਤਾਂ ਸਾਊਥ ਅਫਰੀਕਾ ਜਾਂ ਫਿਰ ਵੈਸਟ ਇੰਡੀਜ਼, ਦੋ ਟੀਮਾਂ।
ਹੂੰ ਹੂੰ ਕੈਰੇਬੀਅਨ ਕੰਟਰੀਜ਼ ਸਾਰੀਆਂ ਹੈ।
ਮੈਂ ਕਹਿੰਦਾ ਮਜ਼ਾ ਆ ਜਾਣਾ।
ਅੱਛਾ
ਸਾਊਥ ਅਫਰੀਕਾ ਪਿਛਲੀ ਵਾਰੀ।
ਮੈਨੂੰ ਲੱਗ ਰਿਹਾ ਕਿ ਨਿਊਜ਼ੀਲੈਂਡ, ਮੈਨੂੰ ਲੱਗਦਾ ਨਿਊਜ਼ੀਲੈਂਡ ਔਰ ਪਾਕਿਸਤਾਨ, ਇਹਨਾਂ ਦੋਨਾਂ ਚੋਂ ਇੱਕ ਟੀਮ ਇੰਡੀਆ ਦੇ ਨਾਲ ਖੇਡਦੀ ਦਿਖਾਈ ਦੇਗੀ।
ਅੱਛਾ, ਮੈਂ ਕਿਤੇ ਕਹਿੰਦੇ ਚਮਨਜੋਤ ਇਹ ਕਹਿਣ ਲੱਗੇ ਆ ਕਿ ਬਈ ਨਿਊਜ਼ੀਲੈਂਡ ਤੇ ਪਾਕਿਸਤਾਨ ਖੇਡਣਗੇ, ਭਾਰਤ ਨਹੀਂ ਖੇਡੂਗਾ। ਖੈਰ, ਇਹਨਾਂ ਲੋਕਾਂ ਨੇ ਟਰੋਲ ਕਰਨ ਲੱਗ ਜਾਣਾ ਸੀ।
ਭਾਰਤ ਦੇ ਵਰਸਿਸ, ਭਾਰਤ ਵਰਸਿਸ ਨਿਊਜ਼ੀਲੈਂਡ।
ਚਲੋ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਤੋਂ, ਤੁਸੀਂ ਸਾਡੇ ਨਾਲ ਇਸ ਵੀਡੀਓ 'ਚ ਜੁੜੇ। ਤੇ ਨੀਦਰਲੈਂਡਸ ਨਾਲ ਭਾਰਤ ਅੱਜ ਜੋ ਸਿਲਸਿਲਾ ਉਹਦਾ ਜਿੱਤ ਦਾ ਹੈਗਾ ਉਹ ਕੰਟੀਨਿਊ ਰਹੇਗਾ ਕਿ ਨਹੀਂ ਰਹੇਗਾ? ਮੈਨੂੰ ਲੱਗਦਾ ਕਿ ਕੰਟੀਨਿਊ ਰਹੇਗਾ, ਪਰ ਤਿੰਨ ਤਰੀਕ ਨੂੰ ਜਿਹੜਾ ਮਹਾ ਮੁਕਾਬਲਾ ਹੋਏਗਾ ਉਸ ਦੇ ਵਿੱਚ ਬਹੁਤ ਮਜ਼ਾ ਆਉਣ ਵਾਲਾ ਹੈ। ਜੇਕਰ ਉਸ ਦੇ ਵਿੱਚ ਭਾਰਤ ਜਿੱਤ ਜਾਂਦਾ ਹੈ ਤਾਂ ਭਾਰਤ ਦੇ ਵਿੱਚ ਦੋ ਵਾਰ ਹੋਲੀ ਮਨਾਈ ਜਾਏਗੀ, ਤਿੰਨ ਤਰੀਕ ਨੂੰ ਤੇ ਅੱਠ ਤਰੀਕ ਨੂੰ। ਧੰਨਵਾਦ।